ਪੰਜਾਬ ਜਿਹੜਾ ਆ ਕਿਸੇ ਵੇਲੇ ਟ੍ਰਾਂਜ਼ਿਟ ਰੂਟ ਸੀਗਾ ਨਸ਼ਿਆਂ ਦਾ, ਵੀ ਇੱਥੇ ਨਸ਼ੇ ਠਹਿਰਦੇ ਨਹੀਂ ਸੀ, ਇੱਥੋਂ ਆਵਾਗਮਨ ਜ਼ਿਆਦਾ ਹੁੰਦਾ ਸੀ ਹੁੰਦਾ ਸੀਗਾ।
ਹੂੰ ਹੁੰਦਾ ਸੀਗਾ। ਹੂੰ
ਪਰ ਹੁਣ ਪੰਜਾਬ ਜਿਹੜਾ ਆ ਇੱਕ ਤਰ੍ਹਾਂ ਨਾਲ ਸੈਂਟਰ ਬਣ ਚੁੱਕਾ ਨਸ਼ਿਆਂ ਦਾ। ਨਾਰਕੋ ਟੈਰਰਿਜ਼ਮ ਜਿਹੜਾ ਆ ਉਹ ਪੰਜਾਬ ਦੇ ਵਿੱਚ ਫੈਲਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਉਹੀ ਪੁਲਿਸ ਦੀਆਂ ਰਟੀਆਂ ਰਟਾਈਆਂ ਕਹਾਣੀਆਂ, ਸਾਰਾ ਕੁਝ ਉਹੀ, ਕੁਝ ਵੀ ਬਦਲਦਾ ਨਹੀਂ।
ਹੂੰ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ ਨਾਮ ਦੀ ਜਿਹੜੀ ਇੱਕ ਧਿਰ, ਸਿਆਸੀ ਧਿਰ ਖੜੀ ਕੀਤੀ ਗਈ। ਸਵਾਲ ਇਹ ਹੈ ਕਿ ਇਹ ਧਿਰ ਕਿਵੇਂ ਹੋਏਗੀ ਤੇ ਕੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਥਾਂ ਭਰ ਸਕੇਗੀ? ਇੱਕ H M P V virus ਨਾਮ ਦੀ ਇੱਕ ਬਿਮਾਰੀ ਦਾ ਜਿਹੜਾ ਕਹਿਰ ਆ, ਉਹ ਲੋਕਾਂ ਦੇ ਵਿੱਚ ਫੈਲਿਆ। ਸਨਸਨੀ ਦੇ ਵਾਂਗ ਜਿਹੜੀ ਇਹ ਖਬਰ ਫੈਲਣੀ ਸ਼ੁਰੂ ਹੋ ਗਈ। ਬਹੁਤ ਸਾਰੇ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਵੀ ਕਿਹਾ ਜਾਣ ਲੱਗ ਪਿਆ ਕਿ ਇੱਕ ਵਾਰ ਤੋਂ ਫੇਰ ਸ਼ਾਇਦ ਕਰੋਨਾ ਮਹਾਮਾਰੀ ਵਾਲੇ ਹਾਲਾਤ ਹੋਣਗੇ, ਪਾਬੰਦੀਆਂ ਲੱਗਣਗੀਆਂ, ਲੋਕਡਾਊਨ ਲੱਗੂਗਾ। ਫਿਰ ਬਹੁਤ ਸਾਰੇ ਸਵਾਸਥ ਮਾਹਰਾਂ ਦੇ ਵੱਲੋਂ ਹਾਲਾਂਕਿ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਉਸ ਤਰ੍ਹਾਂ ਦੇ ਹਾਲਾਤ ਨਹੀਂ ਹੈਗੇ। ਕੀ ਕਹਿਣਾ ਚਾਹੁੰਦੇ ਹੋ? ਜਸਟਿਨ ਟਰੂਡੋ ਹੋਣਾ ਦਾ ਜਦੋਂ ਅਸਤੀਫਾ ਸਾਹਮਣੇ ਆਇਆ ਤਾਂ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਇੱਕ ਨਵਾਂ ਖਲਾਅ ਵੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ? ਰੌਣਕ ਪੰਜਾਬ ਦੀ ਤੇ ਉਡੀਕ ਮੀਡੀਆ ਦੇ ਨਾਲ ਜੁੜੇ ਹੋਏ ਸਾਡੇ ਬਹੁਤ ਹੀ ਪਿਆਰੇ ਦਰਸ਼ਕ ਤੇ ਸਰੋਤਿਓ, ਤੁਹਾਡਾ ਸਵਾਗਤ ਹੈ। ਤੁਹਾਡੀ ਖੂਬਸੂਰਤੀ ਇਸ ਗੱਲ ਦੇ ਵਿੱਚ ਹੈ ਕਿ ਜਦੋਂ ਵੀ ਅਸੀਂ ਤੁਹਾਡੇ ਲਈ ਕੋਈ ਵੀ ਪ੍ਰੋਗਰਾਮ ਪੇਸ਼ ਕਰਦੇ ਹਾਂ, ਤੁਹਾਨੂੰ ਕੋਈ ਵੀ ਨਵੀਂ ਚੀਜ਼ ਅਸੀਂ ਵਿਖਾਉਂਦੇ ਹਾਂ, ਤੇ ਤੁਹਾਡੇ ਜਿਹੜੇ ਕਮੈਂਟਸ ਹੁੰਦੇ ਨੇ ਉਹ ਸਾਨੂੰ ਇੱਕ ਨਵੀਂ ਤਾਕਤ ਦੇ ਦਿੰਦੇ ਨੇ। ਸੋ ਤੁਹਾਡੀ ਉਸ ਤਾਕਤ ਦੇ ਸਦਕਾ ਹੀ ਸਾਡਾ ਫਿਰ ਜੀ ਕਰਦਾ ਹੈ ਕਿ ਅਸੀਂ ਤੁਹਾਡੇ ਲਈ ਕੁਝ ਹੋਰ ਨਵਾਂ ਲੈ ਕੇ ਆਈਏ। ਸਿਆਸਤ ਤੇ ਰਾਜਨੀਤੀ ਨਾਲ ਜੁੜਿਆ ਹੋਇਆ ਸਾਡੇ ਪੰਜੇ ਦਿਨ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਸ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸੋ ਤੁਹਾਡੇ ਉਸੇ ਪਿਆਰ ਦੇ ਸਦਕਾ ਅਸੀਂ ਸੋਚਿਆ ਕਿ ਕੁਝ ਹੋਰ ਨਵਾਂ ਕੀਤਾ ਜਾਵੇ। ਕਿਉਂ ਨਾ ਸਿਆਸਤ ਨਾਲ ਹੀ ਜੁੜਿਆ ਹੋਇਆ ਇੱਕ ਹੋਰ ਹਫਤਾਵਰੀ ਪ੍ਰੋਗਰਾਮ ਤੁਹਾਡੇ ਅੱਗੇ ਪੇਸ਼ ਕੀਤਾ ਜਾਵੇ। ਸੋ ਪ੍ਰੋਗਰਾਮ ਹਫਤਾਵਰੀ ਸਰਗਰਮੀਆਂ ਲੈ ਕੇ ਹੁਣ ਅਸੀਂ ਹਾਜ਼ਰ ਹੋਏ ਹਾਂ। ਇਸ ਦੀ ਅੱਜ ਪਹਿਲੀ ਕੜੀ ਹੈ ਤੇ ਇਸ ਪ੍ਰੋਗਰਾਮ ਦੀ ਖਾਸੀਅਤ ਕੀ ਹੋਏਗੀ, ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਉਹ ਖਾਸ ਮੁੱਦੇ ਹੋਇਆ ਕਰਨਗੇ ਜੋ ਬੀਤੇ ਹਫਤੇ ਦੇ ਦੌਰਾਨ ਵੱਡੀਆਂ ਘਟਨਾਵਾਂ ਹੋਣਗੀਆਂ, ਤੇ ਇਹ ਉਹ ਘਟਨਾਵਾਂ ਹੋਣਗੀਆਂ ਜਿਹੜੀਆਂ ਕਿਤੇ ਨਾ ਕਿਤੇ ਵਿਚਾਰ ਵਟਾਂਦਰਾ ਦੇ ਵਿੱਚ ਗੱਲਬਾਤ ਜਾਂ ਚਰਚਾ ਦਾ ਹਿੱਸਾ ਬਣਨ ਤੋਂ ਰਹਿ ਗਈਆਂ ਹੋਣਗੀਆਂ। ਸੋ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਅਰੁਣਦੀਪ ਜੀ ਸਾਡੇ ਨਾਲ ਹੋਣਗੇ। ਤੁਹਾਡਾ ਸਵਾਗਤ ਹੈ ਸਰ।
ਧੰਨਵਾਦ ਸ਼ੀਤਲ, ਸ਼ੁਕਰੀਆ
ਆਪਣੇ ਦਰਸ਼ਕਾਂ ਨੂੰ ਪਹਿਲਾਂ ਦੱਸ ਦਈਏ ਕਿ ਅਸੀਂ ਕਿਹੜੇ ਖਾਸ ਮਸਲਿਆਂ ਦੇ ਉੱਤੇ ਅੱਜ ਦੇ ਇਸ ਪ੍ਰੋਗਰਾਮ ਤੇ ਗੱਲਬਾਤ ਕਰਾਂਗੇ।
ਜੀ।
ਨਸ਼ਿਆਂ ਦੀ ਤਸਕਰੀ ਨੂੰ ਲੈ ਕੇ ਇੱਕ ਰਾਸ਼ਟਰੀ ਸੰਮੇਲਨ ਜਿਹੜਾ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਰਵਾਇਆ ਗਿਆ, ਇਸ ਵਿਸ਼ੇ ਦੇ ਉੱਤੇ ਗੱਲਬਾਤ ਹੋਏਗੀ।
ਜਸਟਿਨ ਟਰੂਡੋ ਦੇ ਅਸਤੀਫੇ ਨੂੰ ਜਿਹੜੀ ਹੈ ਇਸ ਉੱਤੇ ਵੀ ਚਰਚਾ ਅਸੀਂ ਕਰਾਂਗੇ। ਨਾਲ ਹੀ ਨਾਲ ਮਾਘੀ ਦੇ ਮੇਲੇ ਦੇ ਦੌਰਾਨ ਇੱਕ ਨਵੀਂ ਪਾਰਟੀ ਦਾ ਜਿਹੜਾ ਐਲਾਨ ਅੰਮ੍ਰਿਤਪਾਲ ਦੇ ਵੱਲੋਂ ਕੀਤਾ ਗਿਆ, ਇਹ ਵੀ ਸਾਡੇ ਚਰਚਾ ਦਾ ਵਿਸ਼ਾ ਹੋਏਗਾ ਤੇ ਕੁਝ ਖਬਰਾਂ ਹੋਰ ਵੀ ਹੋਣਗੀਆਂ।
ਜੀ
ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਸ਼ੇ ਦੀ ਤਸਕਰੀ ਨੂੰ ਲੈ ਕੇ ਇੱਕ ਰਾਸ਼ਟਰੀ ਸੰਮੇਲਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਦੇਸ਼ ਦੇ ਬਹੁਤ ਸਾਰੇ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਸਨ, ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਹਨਾਂ ਨੇ ਉਸ ਵਿੱਚ ਸ਼ਿਰਕਤ ਕੀਤੀ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਗਏ ਸਨ।
ਜੀ ਜੀ
ਸੋ ਜੋ ਪੰਜਾਬ ਦੇ ਮੁੱਖ ਮੰਤਰੀ ਦੀ ਬਿਆਨਬਾਜ਼ੀ ਉਸ ਕਾਨਫਰੰਸ ਦੇ ਦੌਰਾਨ ਰਹੀ ਹੈ, ਉਹ ਇਹ ਰਹੀ ਕਿ ਕੋਈ ਸਮਾਂ ਸੀ ਕਿ ਪੰਜਾਬ ਜਿਹੜਾ ਹੈ ਡਰੱਗਜ਼ ਦਾ ਇੱਕ ਰੂਟ ਬਣਿਆ ਹੋਇਆ ਸੀ, ਪਰ ਹੁਣ ਇਹ ਇੱਕ ਪੂਰਾ ਕੇਂਦਰ ਬਣ ਚੁੱਕਾ ਹੈ ਡਰੱਗਜ਼ ਦਾ।
ਜੀ
ਸੋ ਹਰੇਕ ਨੌਜਵਾਨ ਜਿਹੜਾ ਹੈ ਉਹ ਚਰਸ ਜਾਂ ਹੋਰ ਜਿਹੜੇ ਨਸ਼ੀਲੀ ਨਸ਼ੀਲੀਆਂ ਚੀਜ਼ਾਂ ਨੇ ਉਹਦੇ ਵਿੱਚ ਇਨਵੋਲਵ ਹੋ ਚੁੱਕੇ ਨੇ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਨੇ ਐਨ ਡੀ ਪੀ ਐਸ ਅਦਾਲਤਾਂ ਦੀ ਮੰਗ ਰੱਖੀ ਹੈ ਤੇ ਕੇਂਦਰ ਤੋਂ ਦਸ ਸਾਲਾਂ ਦੇ ਵਿੱਚ ਛੇ ਸੌ ਕਰੋੜ ਦੀ ਡਿਮਾਂਡ ਕੀਤੀ ਆ। ਕੀ ਕਹਿਣਾ ਚਾਹੋਗੇ?
ਜੀ ਸ਼ੀਤਲ, ਜਿਵੇਂ ਕਿ ਤੁਸੀਂ ਦੱਸਿਆ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤੇ ਦੀਆਂ ਉਹ ਵੱਡੀਆਂ ਖਬਰਾਂ ਤੇ ਚਰਚਾ ਕਰਾ ਕਰਾਂਗੇ ਜਿਹੜੀਆਂ ਖਬਰਾਂ ਦਾ ਪੰਜਾਬ, ਦੇਸ਼ ਜਾਂ ਦੁਨੀਆ ਦੀ ਸਿਆਸਤ ਦੇ ਵਿੱਚ ਚਿਰ ਸਥਾਈ ਜਿਹੜਾ ਪ੍ਰਭਾਵ ਰਹਿਣ ਵਾਲਾ ਆ ਜਾਂ ਪੈਣ ਵਾਲਾ ਆ।
ਹੂੰ
ਉਹਨਾਂ ਖਬਰਾਂ ਤੇ ਚਰਚਾ ਦੇ ਲਈ ਇਹ ਜ਼ਰੂਰੀ ਆ ਕਿ ਸਾਨੂੰ ਉਹਨਾਂ ਦੇਸ਼ ਤੇ ਪੰਜਾਬ ਜਾਂ ਦੂਜੀਆਂ ਖਬਰਾਂ ਦੇ ਬਾਰੇ 'ਚ ਅਸੀਂ ਆਪਣੇ ਜਿਹੜੇ ਦਰਸ਼ਕ ਵਰਗ ਆ ਉਹਨੂੰ ਚੰਗੀ ਤਰ੍ਹਾਂ ਉਹਦੇ ਬਾਰੇ 'ਚ ਦੱਸੀਏ।
ਹੂੰ
ਸੋ ਜਿਵੇਂ ਤੁਸੀਂ ਦੱਸਿਆ ਕਿ ਇਸ ਦੇ ਵਿੱਚ ਇਹ ਜਿਹੜੀ ਪਹਿਲੀ ਖਬਰ ਆ, ਇਹ ਵਾਕਈ ਇਹਦਾ ਇੱਕ ਦੂਰਗਾਮੀ ਪ੍ਰਭਾਵ ਆ।
ਹੂੰ ਹੂੰ
ਸਾਡੇ ਕੇਂਦਰੀ ਗ੍ਰਹਿ ਮੰਤਰੀ, ਸਾਡੇ ਮੁਲਕ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਨਸ਼ਿਆਂ ਨੂੰ ਲੈ ਕੇ ਜਿਹੜੀ ਦਿੱਲੀ 'ਚ ਕਾਨਫਰੰਸ ਕੀਤੀ ਹੈ ਬੀਤੇ ਹਫਤੇ, ਉਸ ਕਾਨਫਰੰਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਸ਼ਿਰਕਤ ਕੀਤੀ ਆ, ਭਗਵੰਤ ਮਾਨ ਹੋਰਾਂ ਨੇ ਜਿਹੜੀ ਸ਼ਿਰਕਤ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕੁਝ ਨੁਕਤੇ ਉਭਾਰੇ ਨੇ।
ਹੂੰ
ਉਹਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਆ ਕਿ ਪੰਜਾਬ ਜਿਹੜਾ ਆ ਕਿਸੇ ਵੇਲੇ ਟ੍ਰਾਂਜ਼ਿਟ ਰੂਟ ਸੀਗਾ ਨਸ਼ਿਆਂ ਦਾ, ਵੀ ਇੱਥੇ ਨਸ਼ੇ ਠਹਿਰਦੇ ਨਹੀਂ ਸੀ, ਇੱਥੋਂ ਆਵਾਗਮਨ ਜ਼ਿਆਦਾ ਹੁੰਦਾ ਸੀ ਹੁੰਦਾ ਸੀਗਾ।
ਹੂੰ ਹੁੰਦਾ ਸੀਗਾ। ਹੂੰ
ਪਰ ਹੁਣ ਪੰਜਾਬ ਜਿਹੜਾ ਆ ਇੱਕ ਤਰ੍ਹਾਂ ਨਾਲ ਸੈਂਟਰ ਬਣ ਚੁੱਕਾ ਨਸ਼ਿਆਂ ਦਾ। ਪਰ ਉਹਨਾਂ ਦੀ ਸਰਕਾਰ ਨੇ ਸੱਤਾ ਸੰਭਾਲਣ ਤੋਂ ਬਾਅਦ ਨਸ਼ਿਆਂ ਤੇ ਬਹੁਤ ਵੱਡਾ ਹੀ ਐਕਸ਼ਨ ਲਿਆ, ਬਹੁਤ ਵੱਡੀ ਕਾਰਵਾਈ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਇੱਕ ਆਪਣੀ ਉਪਲਬਧੀ ਦਾ ਜਿਹੜਾ ਆ ਉਹ ਜ਼ਿਕਰ ਕੀਤਾ ਆ ਉਸ ਮੀਟਿੰਗ ਦੇ ਵਿੱਚ।
ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਜਿਹੜੇ ਪੰਜਾਬ ਦੇ ਥਾਣਿਆਂ ਦੇ ਵਿੱਚ ਤਾਇਨਾਤ ਮੁਨਸ਼ੀ ਤੇ ਹੋਰ ਜਿਹੜਾ ਸਟਾਫ ਹੈ ਚਿਰਾਂ ਤੋਂ ਤਾਇਨਾਤ ਸੀਗਾ, ਉਹਨਾਂ ਦੀਆਂ ਅਸੀਂ ਬਦਲੀਆਂ ਕਰਤੀਆਂ।
ਹੂੰ
ਇਹ ਮੁੱਖ ਮੰਤਰੀ ਨੇ ਉਹਦੇ ਵਿੱਚ ਕਿਹਾ।
ਜੀ ਹੂੰ
ਹੁਣ ਪਹਿਲੀ ਗੱਲ ਇਹ ਇਹਦੇ ਵਿੱਚ ਸਮਝਣ ਦੀ ਲੋੜ ਆ ਕਿ ਨਸ਼ਿਆਂ ਦੀ ਕਾਨਫਰੰਸ ਜਿਹੜੀ ਆ ਇੱਕ ਰੂਟੀਨ ਪ੍ਰਕਿਰਿਆ ਆ ਮੁਲਕ ਦੇ ਵਿੱਚ।
ਹੂੰ
ਨਸ਼ਿਆਂ ਨੂੰ ਲੈ ਕੇ ਸਟ੍ਰੈਟਜੀ ਕਿੱਦਾਂ ਬਣਨੀ ਆ ਜਾਂ ਉਹਦੇ ਤੇ ਪੁਲਿਸ ਦੀ ਕੀ ਭੂਮਿਕਾ ਹੋਣੀ ਚਾਹੀਦੀ, ਸੂਬਾ ਸਰਕਾਰਾਂ ਦੀ ਭੂਮਿਕਾ ਕੀ ਹੋਣੀ ਚਾਹੀਦੀ ਆ, ਕੇਂਦਰ ਉਹਨਾਂ ਸੂਬਿਆਂ ਦੇ ਨਾਲ ਤਾਲਮੇਲ ਕਿਵੇਂ ਬਣਾ ਸਕਦਾ, ਇਹਨਾਂ ਸਾਰੀਆਂ ਗੱਲਾਂ ਦੀ ਚਰਚਾ ਜ਼ਰੂਰੀ ਆ।
ਹੂੰ ਹੂੰ
ਇੱਕ ਗੱਲ ਸਾਨੂੰ ਮੰਨ ਲੈਣੀ ਚਾਹੀਦੀ ਆ ਕਿ ਦੇਸ਼ ਦੇ ਵਿੱਚ ਪੰਜਾਬ ਜਿਹੜਾ ਨਸ਼ਿਆਂ ਤੋਂ ਇਸ ਵੇਲੇ ਸਭ ਤੋਂ ਵੱਧ ਪ੍ਰਭਾਵਿਤ ਆ, ਇਹ ਅੱਜ ਤੋਂ ਪ੍ਰਭਾਵਿਤ ਨਹੀਂ ਆ, ਪਿਛਲੇ ਵੀਹ ਸਾਲ ਤੋਂ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਦੇ ਰੂਪ ਦੇ ਵਿੱਚ ਉੱਭਰ ਕੇ ਗੱਲ ਸਾਹਮਣੇ ਆ ਚੁੱਕੀ ਆ।
ਹੂੰ ਹੂੰ
ਉਹੀ ਗੱਲ ਜਿਵੇਂ ਬਾਕੀ ਮਸਲੇ ਉੱਥੇ ਦੇ ਉੱਥੇ ਹੀ ਖੜੇ ਨੇ, ਚਾਹੇ ਉਹ ਸੜਕਾਂ ਦੇ ਮਸਲੇ ਹੋਣ, ਚਾਹੇ ਮੁਲਾਜ਼ਮਾਂ ਦੇ ਮਸਲੇ ਹੋਣ, ਚਾਹੇ ਭ੍ਰਸ਼ਟਾਚਾਰ ਦਾ ਮਸਲਾ ਹੋਵੇ ਜਾਂ ਦੂਜੇ ਮਸਲੇ ਹੋਣ, ਉਹ ਵੀ ਨਸ਼ਿਆਂ ਦੀ ਜਿਹੜੀ ਵੀ ਸਮੱਸਿਆ ਆ ਉਹ ਵੀ ਉੱਥੇ ਦੀ ਉੱਥੇ ਹੀ ਖੜੀ ਆ।
ਹੂੰ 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 ਉੱਥੇ ਹੀ ਹੈ ਜੀ।
ਇਹਦੇ ਵਿੱਚ ਵੀ ਗੱਲਾਂ ਜ਼ਿਆਦਾ ਹੋ ਰਹੀਆਂ ਨੇ, ਅਮਲੀ ਰੂਪ ਦੇ ਵਿੱਚ ਇਹਦੇ ਵਿੱਚ ਵੀ ਘੱਟ ਕੰਮ ਹੋ ਰਿਹਾ ਆ।
ਹੂੰ
ਪੰਜਾਬ ਦੇ ਵਿੱਚ ਜਿਹੜੀਆਂ ਪੁਲਿਸ ਵਾਲਿਆਂ ਦੀਆਂ ਬਦਲੀਆਂ ਕਰਨ ਦੇ ਨਾਲ ਸਿਰਫ ਗੱਲ ਨਹੀਂ ਬਣਨੀ, ਜਿੰਨੀ ਦੇਰ ਤੱਕ ਜਿਹੜਾ ਨੈਕਸਸ ਨਹੀਂ ਤੋੜਿਆ ਜਾਊਗਾ, ਪੁਲਿਸ, ਪੋਲੀਟੀਸ਼ੀਅਨਸ, ਗੁੰਡੇ, ਤਸਕਰ, ਇਹਨਾਂ ਦਾ ਜਿਹੜਾ ਆਪਸੀ ਨੈਟਵਰਕ ਬਣਿਆ ਹੋਇਆ, ਜਿੰਨੀ ਦੇਰ ਤੱਕ ਉਹ ਨਹੀਂ ਟੁੱਟੂਗਾ, ਉਹਦੇ ਤੇ ਵਾਰ ਨਹੀਂ ਹੋਊਗਾ, ਉਨੀ ਦੇਰ ਤੱਕ ਇਹ ਸਮੱਸਿਆ ਪੰਜਾਬ ਦੇ ਵਿੱਚੋਂ ਹੱਲ ਨਹੀਂ ਹੋਣੀ।
ਹੂੰ ਹੂੰ ਜੀ। ਹੂੰ ਹੂੰ
ਨਹੀਂ ਤਾਂ ਉਹੀ ਹੁੰਦਾ ਰਹੂਗਾ ਕਿ ਪਾਕਿਸਤਾਨ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਥੇ ਨਸ਼ੇ ਭੇਜ ਰਿਹਾ, ਡਰੋਨਾਂ ਰਾਹੀਂ ਭੇਜ ਰਿਹਾ ਆ, ਤਸਕਰ ਸਰਗਰਮ ਨੇ, ਨਾਰਕੋ ਜਿਹੜਾ ਟੈਰਰਿਜ਼ਮ ਆ, ਜਿਹਦੀ ਗੱਲ ਅਮਿਤ ਸ਼ਾਹ ਹੋਰੀ ਵੀ ਮੀਟਿੰਗ 'ਚ ਕਰਦੇ ਆ, ਨਾਰਕੋ ਟੈਰਰਿਜ਼ਮ ਜਿਹੜਾ ਆ ਉਹ ਪੰਜਾਬ ਦੇ ਵਿੱਚ ਫੈਲਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਹੂੰ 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 ਹੂੰ
ਉਹੀ ਪੁਲਿਸ ਦੀਆਂ ਰਟੀਆਂ ਰਟਾਈਆਂ ਕਹਾਣੀਆਂ, ਸਾਰਾ ਕੁਝ ਉਹੀ, ਕੁਝ ਵੀ ਬਦਲਦਾ ਨਹੀਂ।
ਹੂੰ
ਅਸਲ ਦੇ ਵਿੱਚ ਜੋ ਭਗਵੰਤ ਮਾਨ ਹੋਰਾਂ ਦੀ ਸਰਕਾਰ ਤੋਂ ਪਹਿਲਾਂ ਨਸ਼ੇ ਜਿੱਦਾਂ ਮਿਲਦੇ ਸੀ, ਉਦਾਂ ਹੀ ਅੱਜ ਵੀ ਮਿਲ ਰਹੇ ਨੇ।
ਹੂੰ
ਫਰਕ ਸਿਰਫ ਇੰਨਾ ਪਿਆ ਆ ਵੀ ਜਿਹੜੀ ਗ੍ਰਾਮੀ, ਜਿਹੜੀ ਇੱਕ ਸਭ ਤੋਂ ਵੱਧ ਹੈਰੋਇਨ ਪੰਜਾਬ ਦੇ ਵਿੱਚ ਅੱਜ ਕੱਲ੍ਹ ਨਸ਼ੇ ਦੇ ਰੂਪ 'ਚ ਚੱਲਦੀ ਆ, ਉਹ ਜਿਹੜੀ ਗ੍ਰਾਮੀ ਦੋ ਹਜ਼ਾਰ ਰੁਪਏ ਦੀ ਮਿਲਦੀ ਸੀ, ਉਹਦਾ ਰੇਟ ਚਾਰ ਹਜ਼ਾਰ ਰੁਪਈਆ ਹੋ ਗਿਆ।
ਹੂੰ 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 ਅੱਛਾ, ਉਹ ਵੀ ਮਹਿੰਗੀ ਹੋ ਗਈ।
ਉਹ ਉਹੀ ਮਹਿੰਗੀ ਹੋਈ ਆ।
ਹੂੰ
ਬਾਕੀ ਨਸ਼ੇ ਦੀ ਜਿਹੜੀ ਉਪਲਬਧ ਉਪਲਬਧਤਾ ਆ ਉਹ ਉੱਦਾਂ ਹੀ ਹੈਗੀ ਆ।
ਹੂੰ
ਇਹਦੇ 'ਚ ਫੜੇ ਕੌਣ ਜਾ ਰਹੇ ਨੇ? ਇਹਦੇ 'ਚ ਸਿਰਫ ਫੜੇ ਉਹ ਜਾ ਰਹੇ ਨੇ ਜਿਹਦੇ ਕੋਲ ਪੰਜ ਗ੍ਰਾਮ, ਛੇ ਗ੍ਰਾਮ ਜਾਂ ਇਹ ਥੋੜੀ ਬਹੁਤੀ ਇਸ ਤੋਂ ਵੱਧ ਵਾਲੀ ਹੈਰੋਇਨ ਹੈ, ਉਹ N D P S act ਦੇ ਤਹਿਤ ਉਹਨਾਂ ਨੂੰ ਫੜ ਫੜ ਕੇ ਅੰਦਰ ਕੀਤਾ ਜਾ ਰਿਹਾ।
ਹੂੰ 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 ਹੂੰ
ਅਠਾਈ ਹਜ਼ਾਰ ਤੋਂ ਵੱਧ ਮਾਮਲੇ N D P S act ਦੇ ਤਹਿਤ ਦਰਜ ਹੋਏ ਆ। ਉਹ ਮਾਤੜ ਜਿੰਨੇ ਨੇ ਉਹ ਸਾਰੇ ਜੇਲ੍ਹਾਂ ਦੇ ਵਿੱਚ ਸੁੱਟੇ ਹੋਏ ਨੇ।
ਹੂੰ
ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਹਾਲੇ ਹੱਥ ਨਹੀਂ ਪਾਇਆ ਜਾ ਰਿਹਾ।
ਹੂੰ ਹੱਥ ਨਹੀਂ ਪਾਇਆ ਗਿਆ। ਹੂੰ
ਦੂਜੀ ਗੱਲ, ਗੱਲ ਅਸਲ ਦੇ ਵਿੱਚ ਸਮਝਣ ਵਾਲੀ ਹੈ ਵੀ ਪੰਜਾਬ ਦੇ ਵਿੱਚ ਨਸ਼ੇ ਦੀ ਬਹੁਤਾਤ ਹੈ ਕਿਉਂ?
ਹੂੰ
ਜਿੰਨੀ ਦੇਰ ਤੱਕ ਭ੍ਰਸ਼ਟਾਚਾਰ, ਬੇਰੁਜ਼ਗਾਰੀ, ਗਰੀਬੀ, ਭੁੱਖਮਰੀ ਜਾਂ ਜਿਹੜੀਆਂ ਹੋਰ ਡੇ ਟੂ ਡੇ ਪ੍ਰੋਬਲਮਸ ਨੇ, ਡੇ ਟੂ ਡੇ ਰੋਜ਼ਾਨਾ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਰਹਿਣਗੀਆਂ, ਉਨੀ ਦੇਰ ਤੱਕ ਲੋਕ ਜਿਹੜੇ ਨੇ ਐਸਕੇਪ ਰੂਟ ਲੱਭਣਗੇ, ਲੋਕ ਉਹਨਾਂ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆਉਣਗੇ ਹੀ ਆਉਣਗੇ।
ਹੂੰ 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 ਬਿਲਕੁਲ।
ਉਹ ਸਿਸਟਮ ਨਹੀਂ ਬਦਲਿਆ ਜਾ ਰਿਹਾ। ਉਹ ਸਿਸਟਮ, ਜਿਸ ਸਿਸਟਮ ਨੂੰ ਬਦਲਣ ਦੀ ਗੱਲ ਕਰਕੇ ਸਰਕਾਰਾਂ ਸੱਤਾ ਦੇ ਵਿੱਚ ਆਉਂਦੀਆਂ ਨੇ, ਉਦੋਂ ਤੱਕ ਇਹ ਜਿੰਨੀ ਦੇਰ ਤੱਕ ਇਹ ਨਹੀਂ ਬਦਲ ਹੋਊਗਾ, ਉਨੀ ਦੇਰ ਤੱਕ ਇਹ ਸਾਰਾ ਕੁਝ ਚੱਲਦਾ ਰਹਿਣਾ।
ਹੂੰ ਹੂੰ ਬਿਲਕੁਲ।
ਦੂਜੀ ਦੂਜੀ ਇੱਕ ਇਹਦੇ 'ਚ ਹੋਰ ਜਿਹੜੀ ਅਹਿਮ ਗੱਲ ਆ ਕਿ ਪੰਜਾਬ ਦੇ ਵਿੱਚ ਸਮੱਸਿਆ ਸਿਰਫ ਇੰਨੀ ਨਹੀਂ ਆ, ਸਮੱਸਿਆ ਇਸ ਤੋਂ ਕਿਤੇ ਜ਼ਿਆਦਾ ਵੱਡੀ ਹੈ, ਜਿੱਡੀ ਦਿਖਦੀ ਹੈ ਓਡੀ ਹੈ ਨਹੀਂ ਆ।
ਹੂੰ ਹੂੰ ਹੂੰ
ਇਹਦੇ ਲਈ ਜਿਹੜੇ ਸਾਡੇ ਲੋਕ ਸਭਾ ਦੇ ਦੇ ਮੈਂਬਰ ਪਾਰਲੀਮੈਂਟ ਨੇ ਪਟਿਆਲਾ ਤੋਂ ਧਰਮਵੀਰ ਗਾਂਧੀ, ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਨੁਕਤਾ ਲੈ ਕੇ ਆਏ ਸੀ ਵੀ ਅਫੀਮ ਦੀ ਖੇਤੀ ਦੀ ਖੁੱਲ੍ਹ ਦਿੱਤੀ ਜਾਣੀ ਚਾਹੀਦੀ ਆ।
ਹੂੰ ਹੂੰ ਹੂੰ
ਉਸ ਖੁੱਲ੍ਹ ਨੂੰ ਲੈ ਕੇ ਉਹ ਕਹਿੰਦੇ ਵੀ ਜੇ ਤੁਸੀਂ ਸਿੰਥੈਟਿਕ ਨਸ਼ਿਆਂ ਨੂੰ ਠੱਲ ਪਾਉਣੀ ਆ ਤਾਂ ਆ ਇੱਕ ਸਾਨੂੰ ਕਰਨਾ ਚਾਹੀਦਾ ਆ।
ਹੂੰ ਹੂੰ ਹੂੰ
ਤੇ ਉਹ ਉਹਨਾਂ ਦਾ ਇਹ ਇੱਕ ਪੁਆਇੰਟ ਕਾਫੀ ਵੈਲਿਡ ਲੱਗਦਾ ਆ, ਪਰ ਇਸ ਅਲਟੀਮੇਟ ਹੱਲ ਇਹ ਵੀ ਨਹੀਂ ਹੈਗਾ।
ਹੂੰ ਹੂੰ
ਸਾਨੂੰ ਜਿੰਨੀ ਦੇਰ ਤੱਕ ਹੇਠਲੇ ਪੱਧਰ ਤੇ ਤਬਦੀਲੀ ਨਹੀਂ ਹੁੰਦੀ, ਜਿੰਨੀ ਦੇਰ ਤੱਕ ਲੋਕ ਜਾਗਰੂਕ ਨਹੀਂ ਹੋਣਗੇ, ਲੋਕ ਸਰਕਾਰਾਂ ਦੇ ਗਲ ਨੂੰ ਨਹੀਂ ਪੈਣਗੇ, ਉਨੀ ਦੇਰ ਤੱਕ ਮਸਲਾ ਹੱਲ ਨਹੀਂ ਹੋਣਾ।
ਹੂੰ ਨਹੀਂ ਹੋਣਾ।
ਨਹੀਂ ਤੇ ਸਰਕਾਰਾਂ ਨੇ ਗੋਗਲੂਆਂ ਤੋਂ ਮਿੱਟੀ ਝਾੜੀ ਹੀ ਜਾਣੀ ਆ।
ਹੂੰ ਹੂੰ ਬਿਲਕੁਲ। ਹਾਲਾਂਕਿ ਇਸ ਵੀਡੀਓ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਦੂਜੇ ਸੂਬੇ ਦੇ ਜਿੰਨੇ ਵੀ ਮੁੱਖ ਮੰਤਰੀ ਨੇ ਉਹਨਾਂ ਨੂੰ ਇਹ ਸਲਾਹ ਜ਼ਰੂਰ ਦਿੱਤੀ ਹੈ ਕਿ ਜਿਵੇਂ ਮੈਂ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਨੇ ਨਸ਼ੇ ਨੂੰ ਠੱਲ ਪਾਉਣ ਲਈ, ਤੁਸੀਂ ਵੀ ਇਹ ਕੁਝ ਕਰ ਸਕਦੇ ਹੋ, ਸਲਾਹ ਦਿੱਤੀ ਗਈ।
ਹਾਂ, ਇਹ ਮਤਲਬ ਇਹਨਾਂ ਦੀ ਇੱਕ ਸਾਡੀ ਸਰਕਾਰ ਦੀ ਇੱਕ ਖਾਸੀਅਤ ਹੈ ਕਿ ਆਪਣੀ ਤਾਰੀਫ, ਇਹਨਾਂ ਦੀ ਕੋਈ ਤਾਰੀਫ ਕਰੇ ਜਾਂ ਨਾ ਕਰੇ, ਇਹ ਹਰ ਜਗ੍ਹਾ ਆਪਣਾ ਡੁਗਡੁਗੀ ਜ਼ਰੂਰ ਵਜਾ ਲੈਂਦੇ ਨੇ, ਹਰ ਜਗ੍ਹਾ ਆਪਣੀ ਪਿੱਠ ਜ਼ਰੂਰ ਖੁਰਕਦੇ ਨੇ ਵੀ ਅਸੀਂ ਆਹ ਕਰਤਾ, ਅਸੀਂ ਆਹ ਕਰਤਾ।
ਹਾਂ ਹਾਂ ਜੀ, ਆਪਣੀ ਪਿੱਠ ਨੂੰ ਸ਼ਾਬਾਸ਼ੀ ਦੇ ਦਿੰਦੇ ਨੇ ਅਰੁਣਦੀਪ ਜੀ।
ਸੋ ਹਾਂ, ਮਤਲਬ ਉਹਦੇ ਵਿੱਚ ਸਵਾਲ ਜਾਂ ਸਵਾਦ ਇਸ ਗੱਲ ਦਾ ਹੈ ਵੀ ਤੁਹਾਨੂੰ ਲੋਕ ਐਪਰੀਸ਼ੀਏਟ ਕਰਨ ਕਿ ਤੁਸੀਂ ਇਸ ਮਸਲੇ ਨੂੰ ਹੱਲ ਕਰਤਾ।
ਹੂੰ ਹੂੰ ਹੂੰ
ਇਹ ਆਪ ਹੀ ਦਾਅਵੇ ਕਰੀ ਜਾਂਦੇ ਵੀ ਅਸੀਂ ਕਰਤਾ, ਅਸੀਂ ਕਰਤਾ।
<laughs> ਜੀ ਬਿਲਕੁਲ। ਗੱਲ ਕਰਦੇ ਹਾਂ ਮਾਘੀ ਦੇ ਮੇਲੇ ਦੀ। ਕੁਝ ਦਿਨ ਪਹਿਲਾਂ ਮਾਘੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਗਿਆ।
ਜੀ ਜੀ
ਸੋ ਮਾਘੀ ਦੇ ਮੇਲੇ ਦੇ ਦੌਰਾਨ ਇੱਕ ਨਵੀਂ ਸਿਆਸੀ ਧਿਰ ਖੜੀ ਹੋਈ ਆ ਪੰਜਾਬ ਦੇ ਵਿੱਚ। ਵੈਸੇ ਵੀ ਬੜੇ ਲੰਮੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਹਾਲਾਤ ਚੱਲ ਰਹੇ ਸਨ, ਆਪਾਂ ਸਾਰੇ ਉਸ ਤੋਂ ਜਾਣਕਾਰ ਹਾਂ।
ਜੀ ਜੀ
ਸੋ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ ਨਾਮ ਦੀ ਜਿਹੜੀ ਇੱਕ ਧਿਰ, ਸਿਆਸੀ ਧਿਰ ਖੜੀ ਕੀਤੀ ਗਈ। ਸਵਾਲ ਇਹ ਹੈ ਕਿ ਇਹ ਧਿਰ ਕਿਵੇਂ ਹੋਏਗੀ ਤੇ ਕੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਥਾਂ ਭਰ ਸਕੇਗੀ?
ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਸਿਆਸੀ ਪਾਰਟੀ ਆ, ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਉਹ ਜਗ੍ਹਾ ਲੈ ਸਕਦੀ ਆ।
ਜਗ੍ਹਾ ਲੈ ਸਕਦੀ
ਦੂਜੀ ਪਹਿਲੀ ਗੱਲ ਇਹਦੇ ਵਿੱਚ ਇਹ ਆ ਕਿ ਮਾਘੀ ਦੇ ਮੇਲੇ ਤੇ ਸਿਆਸੀ ਕਾਨਫਰੰਸਾਂ ਹੋਈਆਂ, ਅਕਾਲੀ ਦਲ ਨੇ ਜਿੱਡਾ ਉੱਥੇ ਇਕੱਠ ਕਰ ਲਿਆ, ਬਾਕੀ ਧਿਰਾਂ ਓਨਾ ਇਕੱਠ ਨਹੀਂ ਕਰ ਸਕਿਆ। ਬਾਗੀਆਂ ਦੀ ਜੋ ਜੋ ਉੱਥੇ ਸੂਰਤ ਹਾਲ ਹੋਇਆ, ਉਹ ਸਾਰਿਆਂ ਨੇ ਦੇਖਿਆ ਆ। ਤੇ ਜੋ ਵਾਰਿਸ ਪੰਜਾਬ ਦੀ ਜਿਹੜੀ ਨਵੀਂ ਪਾਰਟੀ ਬਣੀ ਆ, ਉਹ ਉਸ ਪਾਰਟੀ ਦਾ ਇਕੱਠ ਕੀ ਸੀ ਜਾਂ ਬਾਕੀ ਚੀਜ਼ਾਂ ਕੀ ਸੀ ਜਾਂ ਉਹਦਾ ਪ੍ਰੋਗਰਾਮ ਕੀ ਸੀ ਜਾਂ ਉਹਦਾ ਐਲਾਨਨਾਮਾ ਕੀ ਸੀ, ਕਿਸੇ ਨੂੰ ਕੁਝ ਵੀ ਨਹੀਂ ਪਤਾ। ਆ ਪਾਰਟੀ ਜ਼ਰੂਰ ਬਣ ਗਿਆ, ਹਾਲਾਂਕਿ ਇਸ ਤੋਂ ਪਹਿਲਾਂ ਵੀ ਇਸ ਇਹ ਪਾਰਟੀ ਇਹੀ ਬਣੀ ਸੀ, ਇਹਦਾ ਨਾਂ ਨਵਾਂ ਰੱਖਿਆ ਗਿਆ। ਜੇ ਤੁਸੀਂ ਸਾਡੇ ਜਿਹੜੇ ਇੱਥੇ ਫਰੀਦਕੋਟ ਤੋਂ ਐਮਪੀ ਨੇ, ਬੇਅੰਤ ਸਿੰਘ ਹੋਰਾਂ ਦੇ ਸੁਪੁੱਤਰ ਨੇ, ਉਹਨਾਂ ਨੇ ਜਿਹੜਾ ਇਸ ਪਾਰਟੀ ਦਾ ਉਹ ਜਦੋਂ ਗਠਨ ਕੀਤਾ ਸੀ, ਉਦੋਂ ਵੀ ਇੱਕ ਗੱਲ ਲੈ ਕੇ ਆਏ ਸੀ। ਸਿਰਫ ਬਾਹਰਲਾ ਕਲੇਵਰ ਬਦਲਿਆ, ਉਹਦੇ ਅੰਦਰ ਹਾਲੇ ਪੰਜਾਬ ਦੇ ਤਿੰਨ ਕਰੋੜ ਤੋਂ ਵੱਧ ਲੋਕਾਂ ਨੂੰ ਉਹ ਦੇਣਗੇ ਕੀ, ਉਹਨਾਂ ਦਾ ਪ੍ਰੋਗਰਾਮ ਕੀ ਆ, ਉਹਨਾਂ ਦਾ ਐਲਾਨਨਾਮਾ ਕੀ ਆ, ਉਹ ਇੱਥੇ ਦੇ ਜਿਹੜੀ ਪਾਪੂਲੇਸ਼ਨ ਆ ਉਹਨਾਂ ਦੇ ਮੰਗਾਂ ਮਸਲਿਆਂ ਨੂੰ ਹੱਲ ਕਿੱਦਾਂ ਕਰਨਗੇ, ਜਾਂ ਸਿਰਫ ਧਰਮ ਸੈਂਟਰਿਕ ਉਹ ਪਾਰਟੀ ਰਹੂਗੀ, ਸਿਰਫ ਇੱਕ ਵਰਗ ਵਿਸ਼ੇਸ਼ ਦੇ ਹਿੱਤਾਂ ਦੀ ਗੱਲ ਕਰੂਗੀ? ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਇਸ ਪਾਰਟੀ ਨੂੰ ਐਡਰੈਸ ਕਰਨੇ ਪੈਣਗੇ, ਕਿਉਂਕਿ ਲੋਕ ਸਿਰਫ ਤੇ ਸਿਰਫ ਇਸ ਕਰਕੇ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰ ਦਿੰਦੇ ਕਿ ਉਹ ਸਿੱਖੀ ਜਾਂ ਹਿੰਦੂਆਂ ਦੇ ਜਾਂ ਮੁਸਲਮਾਨਾਂ ਦੇ ਮਸਲਿਆਂ ਨੂੰ ਹੱਲ ਕਰਨਗੇ। ਮਸਲੇ ਕਿਉਂਕਿ ਹੋਰ ਬਹੁਤ ਵੱਡੇ ਨੇ, ਰੋਜ਼ਾਨਾ ਦੀਆਂ ਸਮੱਸਿਆਵਾਂ ਨੇ, ਭੁੱਖ ਦਾ ਸਮੱਸਿਆ, ਬੇਰੁਜ਼ਗਾਰੀ ਦੀ ਸਮੱਸਿਆ, ਇਹਨਾਂ ਮਸਲਿਆਂ ਨੂੰ ਇਹ ਪਾਰਟੀਆਂ ਕਿੱਦਾਂ ਹੱਲ ਕਰਨਗੀਆਂ? ਪਰ ਪੰਜਾਬ ਦਾ ਸਿਆਸੀ ਮਾਹੌਲ ਬੜਾ ਰੌਚਕ ਆ। ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਬਹੁਤ ਕੁਝ ਅਣਕਿਆਸਿਆ ਵੀ ਹੋ ਜਾਂਦਾ, ਜਿਵੇਂ ਵਰਤਮਾਨ ਦੇ ਵਿੱਚ ਜਿਹੜੀ ਸਾਡੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਕਿਸੇ ਨੇ ਖਾਬੋ ਖਿਆਲ 'ਚ ਵੀ ਨਹੀਂ ਸੀ ਸੋਚਿਆ ਵੀ ਪੰਜਾਬ ਦੇ ਲੋਕ ਜਿਹੜੇ ਆ ਇਸ ਪਾਰਟੀ ਦੇ ਹੱਥ ਵਾਗਡੋਰ ਦੇ ਦੇਣਗੇ ਤੇ ਇੱਕ ਵੱਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਬਾਹਰ ਦਾ ਰਾਹ ਦਿਖਾ ਲੈ।
ਹੱਥ ਦੇ ਵਿੱਚ ਖੜੇ ਹੋਣਗੇ,
ਇਸ ਵੇਲੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਆਪਣੀ ਹੋਂਦ ਦੀ ਲੜਾਈ ਦੇ ਨਾਲ ਜੂਝ ਰਹੀ ਹੈ, ਕਿਸੇ ਨੇ ਸੋਚਿਆ ਵੀ ਨਹੀਂ ਸੀ।
ਜੂਝ
ਸੋ ਜੇ ਅਸੀਂ
ਬੜੀ ਤਾਕਤਵਰ ਪਾਰਟੀ ਰਹੀ ਹੈ ਪੰਜਾਬ
ਬਿਲਕੁਲ, ਹਾਲੇ ਵੀ ਉਹਦੇ 'ਚ ਜੇ ਇਦਾਂ ਨਹੀਂ ਅਸੀਂ ਮੰਨ ਸਕਦੇ ਵੀ ਉਸ ਪਾਰਟੀ ਦੇ ਪੱਲੇ ਬਿਲਕੁਲ ਹੀ ਕੁਝ ਨਹੀਂ ਰਿਹਾ ਜਾਂ ਉਹ ਪਾਰਟੀ ਬਿਲਕੁਲ ਹੀ ਹਾਸ਼ੀਆਗ੍ਰਸਤ ਹੋ ਗਈ ਆ। ਉਹ ਪਾਰਟੀ ਦੇ ਵਿੱਚ ਜਿਹੜੀ ਇੱਕ ਬਾਗੀਆਂ ਦੀ ਬਹੁਤ ਵੱਡੀ ਤਾਦਾਦ ਆ, ਉਹ ਉਹਨਾਂ ਨੂੰ ਕਿੱਦਾਂ ਟੈਕਲ ਕਰਦੇ ਉਹ ਤਾਂ ਦੂਰ ਅੰਦੇਸ਼ੀ ਤੇ ਡਿਪੈਂਡ ਕਰੂਗਾ ਉਹਦੀ ਜਿਹੜੀ ਲੀਡਰਸ਼ਿਪ ਆ। ਪਰ ਹਾਲੇ ਜੇ ਇਹ ਇਹ ਕਹਿਣਾ ਹੋਵੇ ਵੀ ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਇਸ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਰਿਪਲੇਸ ਕਰ ਦੂਗੀ, ਇਹ ਕੋਈ ਲੱਗ ਨਹੀਂ ਰਿਹਾ ਹਾਲੇ। ਦੂਸਰੀ ਗੱਲ, ਕਿ ਇਸ ਤੋਂ ਪਹਿਲਾਂ ਵੀ ਬਹੁਤ ਪਾਰਟੀਆਂ ਬਣੀਆਂ ਸੀ। ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਬਣੀ ਸੀ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਬਣੀ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਬਣੀ।
ਹੂੰ ਹੂੰ
ਮਤਲਬ ਅਕਾਲੀ ਦਲ ਦਾ ਟੁੱਟਾਂ ਭੱਜਾਂ ਦਾ ਇਤਿਹਾਸ ਬਹੁਤ ਲੰਬਾ ਚੌੜਾ ਆ।
ਹੂੰ
ਬੀਬੀ ਜਗੀਰ ਕੌਰ ਹੋਰਾਂ ਨੇ ਵੀ ਜ਼ੋਰ ਲਾ ਕੇ ਦੇਖ ਲਿਆ, ਢੀਂਡਸਾ ਸਾਹਿਬ ਨੇ ਵੀ ਜ਼ੋਰ ਲਾ ਕੇ ਦੇਖ ਲਿਆ, ਉਸ ਤੋਂ ਪਹਿਲਾਂ ਵਡਾਲਾ ਸਾਹਿਬ ਨੇ ਵੀ ਜ਼ੋਰ ਲਾਇਆ ਸੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਹੋਰਾਂ ਨੇ, ਟੌਹੜਾ ਸਾਹਿਬ ਨੇ, ਬਹੁਤ ਕੁਝ ਹੋਇਆ ਪੰਜਾਬ ਦੀ ਅਕਾਲੀ ਸਿਆਸਤ ਦੇ ਵਿੱਚ।
ਜ਼ੋਰ ਲਾਇਆ। ਹੂੰ ਹੂੰ ਹੂੰ
ਪਰ ਅਕਾਲੀ ਦਲ ਉਦਾਂ ਦਾ ਉਦਾਂ ਹੀ ਆ, ਨੈਸ਼ਨਲ ਲੈਵਲ ਤੇ ਉਹਦੀ ਇੱਕ ਆਪਣੀ ਭੂਮਿਕਾ ਆ।
ਹੂੰ ਹੂੰ
ਲੋਕਾਂ ਨੇ ਜਿਹੜਾ ਦਰਦ ਪੰਜਾਬ ਦੇ ਵਿੱਚ ਹੰਢਾਇਆ, ਲੋਕ ਕਿਸੇ ਵੀ ਰੈਡੀਕਲ ਪਾਰਟੀ ਨੂੰ ਹੁਣ ਉਦਾਂ ਦਾ ਮਹੱਤਵ ਨਹੀਂ ਦੇ ਦੇ ਸਕਦੇ, ਕਿਉਂਕਿ ਪੰਜਾਬ ਨੇ ਦੀ ਜਿਹੜਾ ਫਿਰਕਾ ਪ੍ਰਸਤੀ ਤੋਂ ਪੰਜਾਬ ਅੱਕਿਆ ਪਿਆ ਹੈ।
ਹੂੰ ਨਹੀਂ ਦੇ ਹੂੰ ਹੂੰ
ਪੰਜਾਬ ਫਿਰਕਾ ਪ੍ਰਸਤੀ ਕਿਸੇ ਵੀ ਤਰ੍ਹਾਂ ਫਿਰਕੇ ਵਿਸ਼ੇਸ਼ ਦੀ ਗੱਲ ਨਹੀਂ ਕਰਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਕੁਝ ਇਦਾਂ ਦਾ ਬਹੁਤ ਕੁਝ ਚੰਗਾ ਆ ਜਿਹੜਾ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਗੱਲ ਕਰਦਾ।
ਬਿਲਕੁਲ।
ਕਿਸੇ ਪਾਰਟਿਕੂਲਰ ਧਾਰਾ ਦੇ ਵਿੱਚ ਕੋਈ ਲੋਕ ਵਕਤੀ ਤੌਰ ਤੇ ਤਾਂ ਵਹਿ ਜਾਂਦੇ ਆ, ਸਮੁੱਚੇ ਰੂਪ ਦੇ ਵਿੱਚ ਨਹੀਂ ਵਹਿੰਦੇ।
ਹੂੰ ਨਹੀਂ ਜਾਂਦੇ।
ਜੀ
ਬਿਲਕੁਲ। ਅਗਲੀ ਗੱਲ ਕਰਦੇ ਹਾਂ, ਇਸੇ ਹਫਤੇ ਦੇ ਵਿੱਚ ਇੱਕ ਐਚ ਐਮ ਪੀ ਵੀ ਵਾਇਰਸ ਨਾਮ ਦੀ ਇੱਕ ਬਿਮਾਰੀ ਦਾ ਜਿਹੜਾ ਕਹਿਰ ਆ ਉਹ ਲੋਕਾਂ ਦੇ ਵਿੱਚ ਫੈਲਿਆ। ਸਨਸਨੀ ਦੇ ਵਾਂਗ ਜਿਹੜੀ ਇਹ ਖਬਰ ਫੈਲਣੀ ਸ਼ੁਰੂ ਹੋ ਗਈ। ਬਹੁਤ ਸਾਰੇ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਵੀ ਕਿਹਾ ਜਾਣ ਲੱਗ ਪਿਆ ਕਿ ਇੱਕ ਵਾਰ ਤੋਂ ਫੇਰ ਸ਼ਾਇਦ ਕਰੋਨਾ ਮਹਾਮਾਰੀ ਵਾਲੇ ਹਾਲਾਤ ਹੋਣਗੇ, ਪਾਬੰਦੀਆਂ ਲੱਗਣਗੀਆਂ, ਲੋਕਡਾਊਨ ਲੱਗੂਗਾ। ਫਿਰ ਬਹੁਤ ਸਾਰੇ ਸਵਾਸਥ ਮਾਹਰਾਂ ਦੇ ਵੱਲੋਂ ਹਾਲਾਂਕਿ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਕਿ ਉਸ ਤਰ੍ਹਾਂ ਦੇ ਹਾਲਾਤ ਨਹੀਂ ਹੈਗੇ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਸ ਹਫਤੇ ਇਹ ਜਿਹੜਾ ਇਹ ਖਬਰ ਜਿਹੜੀ ਆ ਬਹੁਤ ਚਰਚਾ ਦੇ ਵਿੱਚ ਰਹੀ ਹੈ ਵੀ ਇਹ ਜਿਹੜਾ ਵਾਇਰਸ ਆ ਇਹ ਕਰੋਨਾ ਵਾਂਗੂ ਲੋਕਾਂ ਨੂੰ ਫਿਰ ਤੋਂ ਆਪਣੀ ਗ੍ਰਿਫਤ ਦੇ ਵਿੱਚ ਲੈ ਲੂਗਾ।
ਹੂੰ ਹੂੰ
ਮੀਡੀਆ ਨੇ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ, ਖਾਸ ਤੌਰ ਤੇ ਸਾਡੇ ਮੁਲਕ ਦਾ ਜਿਹੜਾ ਨੈਸ਼ਨਲ ਮੀਡੀਆ, ਟੈਲੀਵਿਜ਼ਨ ਮੀਡੀਆ ਆ, ਉਹਨੇ ਲੋਕਾਂ ਨੂੰ ਡਰਾਉਣ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਇਆ, ਕੋਈ ਕਮੀ ਨਹੀਂ ਛੱਡੀ ਵੀ ਚੀਨ ਦੇ ਵਿੱਚ ਹਸਪਤਾਲਾਂ ਦੇ ਹਸਪਤਾਲ ਭਰ ਗਏ ਨੇ, ਭਾਰਤ ਦੇ ਵਿੱਚ ਇੱਕ ਬੰਗਲੁਰੂ ਦੇ ਵਿੱਚ ਬੱਚਾ ਪੀੜਤ ਹੋ ਗਿਆ, ਗੁਜਰਾਤ ਦੇ ਵਿੱਚ ਇੱਕ ਬਜ਼ੁਰਗ ਗੁਜਰਾਤ ਦੇ ਵਿੱਚ ਇੱਕ ਬਜ਼ੁਰਗ ਪੀੜਤ ਹੋ ਗਿਆ, ਬੰਗਾਲ 'ਚ ਦੋ ਕੇਸ ਮਿਲ ਗਏ।
ਹੂੰ ਕੋਈ ਕਮੀ ਨਹੀਂ ਛੱਡੀ। ਹੂੰ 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 ਪੌਂਡੀਚੇਰੀ ਦੇ ਵਿੱਚ ਹੋ ਗਿਆ। ਹੂੰ ਹੂੰ
ਜਦੋਂ ਇਹ ਖਬਰਾਂ ਆਉਣੀਆਂ ਸ਼ੁਰੂ ਹੋਈਆਂ, ਲੋਕਾਂ ਨੂੰ ਇਹ ਡਰ ਪੈਣਾ ਸ਼ੁਰੂ ਹੋ ਗਿਆ ਵੀ ਜਿੱਦਾਂ ਕਰੋਨਾ ਦੇ ਕੇਸਿਸ ਆਉਂਦੇ ਸੀ, ਕਿਤੇ ਇਹ ਉਹੀ ਮਾਮਲਾ ਤਾਂ ਨਹੀਂ, ਫਿਰ ਤੋਂ ਲੋਕਡਾਊਨ ਤਾਂ ਨਾ ਲੱਗ ਜੂਗਾ।
ਹੂੰ
ਲੋਕਾਂ 'ਚ ਇੱਕ ਦਹਿਸ਼ਤ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਸੀ।
ਹੂੰ
ਪਰ ਹੁਣ ਹੌਲੀ ਹੌਲੀ ਜਿਹੜੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਕਿ ਉਹ ਇਹ ਵਾਇਰਸ ਕੋਈ ਐਡਾ ਖਤਰਨਾਕ ਵਾਇਰਸ ਨਹੀਂ ਹੈ।
ਹੂੰ ਹੂੰ
ਇਹ ਵਾਇਰਸ ਦੋ ਸੌ ਸਾਲ ਪਹਿਲਾਂ ਜਿਹੜਾ ਹੋਂਦ ਦੇ ਵਿੱਚ ਆਇਆ ਸੀ, ਆਇਆ ਹੋਇਆ ਆ, ਤੇ ਵੀਹ ਸਾਲ ਪਹਿਲਾਂ ਇਹ ਮਨੁੱਖਾਂ 'ਚ ਪਾਇਆ ਗਿਆ।
ਹੂੰ ਆਇਆ ਹੋਇਆ। ਹੂੰ ਹੂੰ
ਇਹ ਆਮ ਸਧਾਰਨ ਨਜ਼ਲਾ, ਜ਼ੁਕਾਮ, ਖੰਘ ਵਰਗਾ ਇਹ ਵਾਇਰਸ ਆ।
ਹੂੰ ਹੂੰ ਹੂੰ
ਇਹਦੇ ਤੋਂ ਬਾਅਦ ਇਹਦੇ ਇਹਦਾ ਜਿਹੜਾ ਗੰਭੀਰ ਪ੍ਰਭਾਵ ਉਦੋਂ ਆਉਂਦੇ ਆ ਜਦੋਂ ਇਹਦੀ ਇਹਦੇ ਅੰਦਰ ਵਾਇਰਸ ਸਾਡੇ ਅੰਦਰ ਜ਼ਿਆਦਾ ਤਾਦਾਦ ਦੇ ਵਿੱਚ ਹੋਵੇ।
ਹੂੰ ਹੂੰ
ਇਹਦਾ ਜ਼ਿਆਦਾ ਖਤਰਾ ਬੱਚਿਆਂ ਤੇ ਬਜ਼ੁਰਗਾਂ ਦੇ ਵਿੱਚ, ਇਸ ਤੋਂ ਜ਼ਿਆਦਾ ਨਹੀਂ। ਪਰ ਪਰ ਸਾਡੇ ਮੀਡੀਆ ਨੇ ਕੋਈ ਕਸਰ ਨਹੀਂ ਛੱਡੀ ਕਿ ਕੂੜ ਪ੍ਰਚਾਰ ਫੈਲਾਉਣ ਦੇ ਵਿੱਚ, ਕਿ ਸਾਡੇ ਭਾਰਤ ਦੇ ਵਿੱਚ ਹੁਣ ਬਹੁਤ ਵੱਡੇ ਪੱਧਰ ਤੇ ਆਹ ਹੋਣ ਲੱਗਾ ਤੇ ਉਹ ਹੋਣ ਲੱਗਾ।
ਹੂੰ ਹੂੰ ਹੂੰ
ਇਸ ਤੋਂ ਪਹਿਲਾਂ ਚੀਨ ਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਪ੍ਰਾਪੇਗੇਟ ਹੋਇਆ।
ਹੂੰ
ਪਤਾ ਨਹੀਂ ਮੈਨੂੰ ਇੱਕ ਗੱਲ ਕਦੀ ਨਹੀਂ ਸਮਝ ਲੱਗੇ ਵੀ ਸਾਡਾ ਮੀਡੀਆ ਜਿਹੜਾ ਖਬਰਾਂ ਦਾ ਇੰਨਾ ਭੁੱਖਾ ਕਿਉਂ ਆ ਤੇ ਖਬਰਾਂ ਨੂੰ ਇੰਨਾ ਸਨਸਨੀਖੇਜ਼ ਬਣਾ ਕੇ ਕਿਉਂ ਪੇਸ਼ ਕਰਦਾ।
ਹੂੰ ਹੂੰ ਹੂੰ
ਕੋਈ ਸਧਾਰਨ ਜਾਂ ਨਜ਼ਲਾ ਜ਼ੁਕਾਮ ਨੂੰ ਵੀ ਕੋਈ ਐਡੇ ਵੱਡੇ ਪੱਧਰ ਤੇ ਕਿਵੇਂ ਪ੍ਰਚਾਰ ਸਕਦਾ, ਇਸ ਲੋਕਾਂ ਦੇ ਵਿੱਚ ਡਰ ਜਾਂ ਦਹਿਸ਼ਤ ਕਿਉਂ ਫੈਲਾ ਸਕਦਾ?
ਹੂੰ ਹੂੰ ਹੂੰ
ਸ਼ਾਇਦ ਖਬਰਾਂ ਦੀ ਭੁੱਖ ਹੀ ਇੰਨੀ ਆ ਉਹਨਾਂ ਦੀ।
ਹੂੰ
ਮੈਨੂੰ ਲੱਗਦਾ ਵੀ ਉਹਨਾਂ ਸਾਡੇ ਨੈਸ਼ਨਲ ਜਿਹੜਾ ਮੀਡੀਆ ਆ, ਉਹਨੂੰ ਘੱਟੋ ਘੱਟ ਆਪਣੀ ਇਸ ਖਬਰਾਂ ਦੀ ਭੁੱਖ ਨੂੰ ਲੋਕਾਂ ਨੂੰ ਡਰਾਉਣ ਦੀ ਹੱਦ ਤੱਕ ਨਹੀਂ ਲੈ ਕੇ ਜਾਣਾ ਚਾਹੀਦਾ।
ਹੂੰ ਹੂੰ
ਦੂਜੀ ਗੱਲ, ਇਹਦੇ ਵਿੱਚ ਇੱਕ ਇਸ ਡਰਾਉਣ ਦੇ ਪਿੱਛੇ ਵੀ ਬਹੁਤ ਵੱਡੇ <laughs> ਜਿਹੜੇ ਆ ਇੱਕ ਮਨਸ਼ਾ ਹੁੰਦੀ ਆ, ਖਾਸ ਤੌਰ ਤੇ ਸ਼ੇਅਰ ਮਾਰਕੀਟ ਜਿਹੜੀ ਆ ਇਹਦੇ ਨਾਲ ਡਰ ਦੇ ਨਾਲ ਬਹੁਤ ਜੁੜੀ ਹੋਈ ਆ।
ਹੂੰ
ਜਦੋਂ ਕੋਈ ਡਰ ਫੈਲਾਇਆ ਜਾਂਦਾ, ਮਾਰਕੀਟ ਬਹੁਤ ਤੇਜ਼ੀ ਦੇ ਨਾਲ ਉੱਪਰ ਥੱਲੇ ਹੁੰਦੀ ਆ, ਜਿਹਦਾ ਕਿ ਫਾਇਦਾ ਜਿਹੜਾ ਆ ਵੱਡੇ ਜਿਹੜੇ ਮਗਰਮੱਛ ਆ ਉਹ ਉਹ ਚੁੱਕਦੇ ਨੇ।
ਹੂੰ ਉਹਨਾਂ ਨੂੰ ਹੁੰਦਾ। ਹੂੰ
ਸ਼ਾਇਦ ਹੋ ਸਕਦਾ ਆ ਕਿ ਕਿਤੇ ਨਾ ਕਿਤੇ ਇਹਨਾਂ ਦਾ ਆਪਸੀ ਜਿਹੜਾ ਨੈਕਸਸ ਹੋਵੇ, ਗੱਠਜੋੜ ਹੋਵੇ, ਲੋਕਾਂ ਨੂੰ ਇਹ ਵੀ ਇੱਕ ਲੁੱਟਣ ਦਾ ਤਰੀਕਾ ਹੋਵੇ, ਡਰ ਦੇ ਵਿੱਚੋਂ ਕਮਾਈ ਕਰਨ ਦਾ ਤਰੀਕਾ।
ਹੂੰ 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 ਬਿਲਕੁਲ ਜੀ।
ਜੀ
ਗੱਲ ਉਹ ਉੱਥੇ ਆ ਕੇ ਖੜੀ ਹੋ ਜਾਂਦੀ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਮੀਡੀਆ ਦਾ ਕੀ ਰੋਲ ਹੋਣਾ ਚਾਹੀਦਾ। ਅਰੁਣਦੀਪ ਜੀ, ਮੀਡੀਆ ਦਾ ਰੋਲ ਲੋਕਾਂ ਨੂੰ ਜਾਣਕਾਰੀ ਦੇਣਾ, ਨਾ ਕਿ ਗਧੀ ਗੇੜ ਦੇ ਵਿੱਚ ਪਾਣਾ।
ਬਿਲਕੁਲ
ਪਰ ਦੁੱਖ ਵਾਲੀ ਗੱਲ ਇਹ ਹੈ ਕਿ ਗਧੀ ਗੇੜ ਦੇ ਵਿੱਚ ਵਧੇਰੇ ਪਾਇਆ ਜਾਂਦਾ ਆ।
ਬਿਲਕੁਲ ਸਹੀ ਗੱਲ ਹੈ
ਹੁਣ ਚੱਲਦੇ ਹਾਂ ਜੀ ਕੈਨੇਡਾ ਦੀ ਥੋੜੀ ਜਿਹੀ ਰਾਜਨੀਤੀ ਦੀ ਗੱਲ ਕਰ ਲੈਂਦੇ ਹਾਂ।
ਜੀ।
ਪਿਛਲੇ ਦਿਨੀ ਜਸਟਿਨ ਟਰੂਡੋ ਹੋਣਾ ਦਾ ਜਦੋਂ ਅਸਤੀਫਾ ਸਾਹਮਣੇ ਆਇਆ ਤਾਂ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਇੱਕ ਨਵਾਂ ਖਲਾਅ ਵੇਖਣ ਨੂੰ ਮਿਲਿਆ। ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਜਸਟਿਨ ਟਰੂਡੋ ਸਾਹਿਬ ਬਹੁਤ ਸ਼ਾਤਰ ਇਨਸਾਨ ਨੇ।
ਹੂੰ
ਆ ਉਹਨਾਂ ਨੇ ਉਸ ਮੌਕੇ ਤੇ ਆਪਣਾ ਅਸਤੀਫਾ ਦਿੱਤਾ ਜਦੋਂ ਵੀਹ ਜਨਵਰੀ ਨੂੰ ਟਰੰਪ ਸਾਹਿਬ ਸੱਤਾ ਸੰਭਾਲ ਰਹੇ ਨੇ ਅਮਰੀਕਾ ਦੇ ਵਿੱਚ।
ਹੂੰ ਹੂੰ
ਟਰੰਪ ਸਾਹਿਬ ਨੇ ਘੁਰਕੀਆਂ ਮਾਰੀਆਂ ਨੇ ਟਰੂਡੋ ਸਾਹਿਬ ਨੂੰ ਵੀ ਜਿਹੜਾ ਕੈਨੇਡਾ ਆ ਉਹਨਾਂ ਦੀ ਇਕਵੰਜਵੀਂ ਸਟੇਟ ਬਣਾ ਦਿੱਤਾ ਜਾਊਗਾ, ਤੇ ਨਾਲ ਦੀ ਨਾਲ ਇਹ ਕਿਹਾ ਆ ਕਿ ਕੈਨੇਡਾ ਨੂੰ ਅਸੀਂ ਜਿਹੜਾ ਆ ਪੱਚੀ ਪਰਸੈਂਟ ਮੈਕਸੀਕੋ ਤੇ ਕੈਨੇਡਾ ਜੇ ਆਪਣੇ ਬਾਰਡਰ ਸਿਕਿਉਰ ਸਾਡੇ ਨਾਲ ਨਹੀਂ ਕਰਦੇ ਤਾਂ ਅਸੀਂ ਇਹਨਾਂ ਦੇ ਪ੍ਰੋਡਕਟਾਂ ਤੇ ਪੱਚੀ ਪਰਸੈਂਟ ਜਿਹੜਾ ਟੈਕਸ ਵਧਾ ਦਿਆਂਗੇ।
ਹੂੰ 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 ਹੂੰ
ਹੁਣ ਕੈਨੇਡਾ ਦੀ ਸਾਰੀ ਇਕਨੋਮੀ ਜਿਹੜੀ ਆ ਉਹ ਉਹ ਇਕਨੋਮੀ ਦਾ ਵੱਡਾ ਹਿੱਸਾ ਜਿਹੜਾ ਆ ਉਹ ਅਮਰੀਕਾ ਤੇ ਨਿਰਭਰ ਕਰਦਾ ਆ।
ਹੂੰ ਹੂੰ ਜੀ।
ਪਝੱਤਰ ਪਰਸੈਂਟ ਜਿਹੜੀ ਆ ਐਕਸਪੋਰਟ ਜਿਹੜੀ ਆ ਕੈਨੇਡਾ ਉਹ ਅਮਰੀਕਾ ਨੂੰ ਕਰਦਾ ਆ।
ਹੂੰ
ਉਹਦੇ ਵਿੱਚ ਟਰੂਡੋ ਸਾਹਿਬ ਜਿਹੜੇ ਨੇ ਉਹਨਾਂ ਨੇ ਈਵਨ ਟਰੰਪ ਸਾਹਿਬ ਨੇ ਟਰੂਡੋ ਸਾਹਿਬ ਤੇ ਨਿੱਜੀ ਹਮਲੇ ਵੀ ਕੀਤੇ।
ਹੂੰ
ਟਰੂਡੋ ਸਾਹਿਬ ਨੇ ਇਹਨਾਂ ਦੇ ਕਿਸੇ ਸਵਾਲ ਦਾ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਵਾਬ ਨਹੀਂ ਦਿੱਤਾ, ਜਦ ਕਿ ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ ਡਿਪਲੋਮੇਸੀ ਦੇ ਪੱਧਰ ਤੇ ਬਣਦਾ ਇਹ ਸੀ ਵੀ ਜਿਹੜਾ ਕੈਨੇਡਾ ਨੂੰ ਆਪਣੀ ਇਕਵੰਜਵੀਂ ਸਟੇਟ ਬਣਾਉਣ ਦਾ ਦਬਕਾ ਮਾਰਿਆ ਜਾ ਰਿਹਾ ਸੀਗਾ ਟਰੰਪ ਸਾਹਿਬ ਵੱਲੋਂ, ਉਹ ਉਹਦੇ ਤੇ ਕੋਈ ਰਿਪਲਾਈ ਕਰਦੇ, ਪਰ ਉਹ ਕੀਤੇ ਨਹੀਂ, ਕਿਉਂਕਿ ਟਰੰਪ ਸਾਹਿਬ ਇੰਟਰਨੈਸ਼ਨਲ ਡਿਪਲੋਮੇਸੀ ਦੇ ਵਿੱਚ ਪੂਰੀ ਤਰ੍ਹਾਂ ਐਕਸਪੋਜ਼ ਹੋ ਗਏ ਸੀਗੇ।
ਹੂੰ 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 ਹੂੰ
ਅੱਛਾ, ਹੁਣ ਉਹਦੇ ਵਿੱਚ ਟਰੰਪ ਸਾਹਿਬ, ਟਰੂਡੋ ਸਾਹਿਬ ਨੇ ਉਸ ਵੇਲੇ ਅਸਤੀਫਾ ਦਿੱਤਾ ਜਦੋਂ ਅਕਤੂਬਰ ਦੇ ਵਿੱਚ, ਅਕਤੂਬਰ ਪੱਚੀ ਦੇ ਵਿੱਚ ਕੈਨੇਡਾ ਦੇ ਵਿੱਚ ਜਨਰਲ ਇਲੈਕਸ਼ਨ ਹੋਣੀ ਆ।
ਹੂੰ ਜੀ।
ਹੁਣ ਅੱਛਾ, ਇਸ ਤੋਂ ਪਹਿਲਾਂ ਟਰੂਡੋ ਸਾਹਿਬ ਦੇ ਅਸਤੀਫਾ ਦੇਣ ਤੋਂ ਪਹਿਲਾਂ ਉੱਥੇ ਦੀ ਜਿਹੜੀ ਉਪ ਪ੍ਰਧਾਨ ਮੰਤਰੀ ਆ, ਉਹਨਾਂ ਨੇ ਅਸਤੀਫਾ ਦਿੱਤਾ। ਉਸ ਦਬਾਅ ਦੇ ਵਿੱਚ ਉਹਨਾਂ ਨੂੰ ਅਸਤੀਫਾ ਦੇਣਾ ਪਿਆ, ਕਿਉਂਕਿ ਪਾਰਟੀ ਦੇ ਵਿੱਚ ਉਹਨਾਂ ਦਾ ਲੰਬੇ ਸਮੇਂ ਤੋਂ ਵਿਰੋਧ ਚੱਲ ਰਿਹਾ ਸੀਗਾ, ਵਿਦਨ ਪਾਰਟੀ ਵਿਰੋਧ ਚੱਲ ਰਿਹਾ ਸੀ।
ਹੂੰ ਹੂੰ
ਇੰਟਰਨੈਸ਼ਨਲ ਲੈਵਲ ਤੇ ਜਾਂ ਨੈਸ਼ਨਲ ਪੋਲਿਟਿਕਸ 'ਚ ਜਿਹੜਾ ਉਹਨਾਂ ਦਾ ਵਿਰੋਧ ਹੈਗਾ ਉਹ ਤਾਂ ਹੈਗਾ ਹੀ ਹੈਗਾ, ਵਿਦਨ ਪਾਰਟੀ ਵੱਡੇ ਪੱਧਰ ਤੇ ਉਹਨਾਂ ਦਾ ਵਿਰੋਧ ਸੀਗਾ।
ਹੂੰ ਹੂੰ
ਇਹਦੇ ਬਾਵਜੂਦ ਉਹ ਅਸਤੀਫਾ ਨਹੀਂ ਦੇ ਰਹੇ ਸੀ।
ਜੀ।
ਅੱਛਾ, ਹੁਣ ਜਿਹੜੇ ਸਰਵੇ ਆ ਰਹੇ ਨੇ, ਸਰਵਿਆਂ ਦੇ ਵਿੱਚ ਟਰੂਡੋ ਸਾਹਿਬ ਦੀ ਲੋਕਪ੍ਰਿਯਤਾ ਜਿਹੜੀ ਹਰਮਨ ਪਿਆਰਤਾ ਆ, ਉਹ ਬਹੁਤ ਤੇਜ਼ੀ ਦੇ ਨਾਲ ਥੱਲੇ ਗਈ ਆ।
ਹੂੰ ਹੂੰ
ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਉਭਾਰ ਤੇ ਆ ਰਹੀ ਆ।
ਹੂੰ
ਹਾਰ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਦਿਖਾਈ ਦੇ ਰਹੀ ਆ ਲਿਬਰਲ ਪਾਰਟੀ ਦੀ ਵੀ, ਜਿਹੜੀ ਅਕਤੂਬਰ ਦੇ ਵਿੱਚ ਚੋਣਾਂ ਹੋਣੀਆਂ ਨੇ।
ਹੂੰ ਹੂੰ ਹੂੰ
ਟਰੂਡੋ ਸਾਹਿਬ ਨੇ ਉਸ ਵੇਲੇ ਅਸਤੀਫਾ ਦਿੱਤਾ ਆ ਜਦੋਂ ਕੌਮਾਂਤਰੀ ਪੱਧਰ ਤੇ, ਪਾਰਟੀ ਦੇ ਪੱਧਰ ਤੇ ਜਾਂ ਨੈਸ਼ਨਲ ਪੱਧਰ ਤੇ ਸਾਰਾ ਭੱਠਾ ਬਹਿ ਗਿਆ।
ਹੂੰ ਹੂੰ ਹੂੰ
ਉਹ ਸਾਰੇ ਕਾਸੇ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ। ਹੁਣ ਪਾਰਟੀ ਨੇ ਜਦੋਂ ਆਪਣਾ ਨਵਾਂ ਲੀਡਰ ਚੁਣਨਾ ਆ, ਨਵਾਂ ਪ੍ਰਧਾਨ ਮੰਤਰੀ ਬਣਾਉਣਾ ਆ, ਤੇ ਉਹਦੇ ਲਈ ਹੁਣ ਉਹਦੇ ਚ ਕਿੰਨੇ ਲੋਕ ਆਪਣੀਆਂ ਦਾਅਵੇਦਾਰੀਆਂ ਪੇਸ਼ ਕਰਦੇ ਨੇ, ਉਹ ਕਿੰਨੇ ਲੋਕ, ਉਹ ਪ੍ਰੋਸੈਸ ਬਿਲਕੁਲ ਉਦਾਂ ਦਾ ਆ ਜਿੱਦਾਂ ਦਾ ਅਮਰੀਕਾ ਦੇ ਵਿੱਚ ਪ੍ਰੋਸੈਸ ਆ।
ਹੂੰ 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 ਹੂੰ
ਕੋਈ ਆਪਣਾ ਕਿਸੇ ਪਾਰਟੀ ਨੇ ਲੀਡਰ ਚੁਣਨਾ, ਉਹਦੇ ਲਈ ਦੇਸ਼ ਪੱਧਰ ਤੇ ਉਹਨਾਂ ਨੂੰ ਮੁਹਿੰਮਾਂ ਕਰਨੀਆਂ ਪੈਂਦੀਆਂ ਨੇ।
ਹੂੰ
ਇਸ ਪਾਰਟੀ ਦੇ ਵਿੱਚ ਵੀ ਇੱਦਾਂ ਹੀ ਆ, ਲਿਬਰਲ ਪਾਰਟੀ ਦੇ ਵਿੱਚ ਵੀ ਇੱਦਾਂ ਹੀ ਆ ਵੀ ਜਿਹੜਾ ਵੀ ਆਪਣਾ ਦਾਅਵੇਦਾਰੀ ਪੇਸ਼ ਕਰੂਗਾ, ਜਿੰਨੇ ਕਿੰਨੇ ਲੋਕਾਂ ਦੀ ਦਾਅਵੇਦਾਰੀ ਪੇਸ਼ ਹੁੰਦੀ ਆ, ਉਹਦੇ ਹਿਸਾਬ ਨਾਲ ਉਨਾ ਹੀ ਲੰਬਾ ਸਮਾਂ ਲੱਗ ਲੱਗ ਜਾਣਾ।
ਹੂੰ ਹੂੰ ਹੂੰ
ਇਹ ਸਾਰੇ ਪ੍ਰੋਸੈਸ ਨੂੰ ਦੋ, ਚਾਰ, ਛੇ, ਅੱਠ ਮਹੀਨੇ ਲੱਗ ਸਕਦੇ ਨੇ, ਉਦੋਂ ਤੱਕ ਇਲੈਕਸ਼ਨ ਸਿਰ ਤੇ ਆ ਜਾਣੀ ਹੈ।
ਹੂੰ
ਸੋ ਟਰੂਡੋ ਸਾਹਿਬ ਨੇ ਇੱਕ ਤੀਰ ਦੇ ਨਾਲ ਬਹੁਤ ਸਾਰੇ ਸ਼ਿਕਾਰ ਕਰ ਲਏ ਆ, ਆਪਣੀ ਖੱਲ ਵੀ ਬਚਾ ਲਈ ਆ, ਪਰ ਇਹਦਾ ਇਹ ਸਾਰੇ ਕਾਸੇ ਦਾ ਇੰਪੈਕਟ ਜਿਹੜਾ ਕੈਨੇਡੀਅਨ ਲੋਕਾਂ ਨੂੰ ਝੱਲਣਾ ਪੈ ਰਿਹਾ।
<laughs> ਜੀ। ਹੂੰ ਹੂੰ
ਮਾਸਿਸ ਦੇ ਵਿੱਚ ਕੈਨੇਡਾ ਨੂੰ ਲੈ ਕੇ ਜਿਹੜੇ ਆਮ ਲੋਕ ਨੇ ਉਹਨੂੰ ਲੈ ਕੇ ਬਹੁਤ ਭੰਬਲ ਭੂਸੇ ਵਾਲੀ ਸਥਿਤੀ ਆ ਵੀ ਕੈਨੇਡਾ ਦਾ ਬਣੂਗਾ ਕੀ।
ਹੂੰ ਹੂੰ ਹੂੰ
ਇੱਕ ਪਾਸੇ ਅਮਰੀਕਾ ਘੁਰਕੀਆਂ ਮਾਰੀਆਂ ਮਾਰੀ ਜਾਂਦਾ ਆ ਤੇ ਦੂਜੇ ਪਾਸੇ ਦੁਨੀਆ ਪੱਧਰ ਤੇ ਕੈਨੇਡਾ ਦੀ ਜਿਹੜੀ ਸਾਖ ਆ ਉਹ ਲਗਾਤਾਰ ਹੇਠਾਂ ਨੂੰ ਜਾ ਰਹੀ ਆ।
ਹੂੰ ਬਿਲਕੁਲ। ਹੂੰ ਨਾਲੇ ਗੱਲ ਇੱਕ ਇਹ ਵੀ ਅਰੁਣਦੀਪ ਜੀ ਇਹਦੇ ਵਿੱਚ ਕਿ ਜਿਵੇਂ ਪਿਛਲੇ ਕੁਝ ਸਮੇਂ ਤੋਂ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਜਿਹੜਾ ਇੱਕ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ, ਹੁਣ ਟਰੂਡੋ ਸਾਹਿਬ ਦੇ ਜਾਣ ਤੋਂ ਬਾਅਦ ਉੱਥੇ ਦੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਜਾਂ ਅਸੀਂ ਭਾਰਤੀਆਂ ਦੇ ਵੀ ਮਨਾਂ ਦੇ ਵਿੱਚ ਇਹ ਗੱਲ ਆ ਕਿ ਜਿਹੜਾ ਵੀ ਨਵਾਂ ਪ੍ਰਧਾਨ ਮੰਤਰੀ ਆਊਗਾ, ਕੀ ਰਿਸ਼ਤੇ ਜਿਹੜੇ ਨੇ ਹੁਣ ਭਾਰਤ ਦੇ ਨਾਲ ਉਹ ਵਧੀਆ ਹੋ ਜਾਣਗੇ ਕਿ ਜਾਂ ਫਿਰ ਮਾੜੇ ਹੋ ਸਕਦੇ ਨੇ, ਇਹ ਵੀ ਇੱਕ ਆਸ਼ੰਕਾ ਬਣੀ ਹੋਈ ਹੈ।
ਨਹੀਂ, ਦੇਖੋ, ਭਾਰਤ ਦੇ ਨਾਲ ਸੰਬੰਧ ਜਿਹੜੇ ਨੇ ਉਹਦੇ ਵਿੱਚ ਇਦਾਂ ਨਹੀਂ ਕਿਹਾ ਜਾ ਸਕਦਾ ਵੀ ਉਹ ਸਾਰੀਆਂ ਟਰੂਡੋ ਸਾਹਿਬ ਦੀਆਂ ਗਲਤੀਆਂ ਨੇ।
ਹੂੰ ਹੂੰ
ਟਰੂਡੋ ਸਾਹਿਬ ਦੀ ਗਲਤੀ ਇਹ ਆ ਵੀ ਜਿੰਨੀ ਦੇਰ ਤੱਕ ਉੱਥੇ ਜਾਂਚ ਨਹੀਂ ਹੋਈ ਕਿਸੇ ਚੀਜ਼ ਦੀ, ਉਸ ਕੇਸ ਦੀ, ਨਿੱਜਰ ਕਾਂਡ ਦੀ ਜਾਂਚ ਜਾਂਚ ਨਹੀਂ ਹੋਈ, ਉਨੀ ਦੇਰ ਤੱਕ ਟਰੂਡੋ ਸਾਹਿਬ ਨੂੰ ਕੋਈ ਬਿਆਨ ਦੇਣਾ ਨਹੀਂ ਬਣਦਾ ਬਣਦਾ ਸੀ।
ਹੂੰ ਹੂੰ ਨਹੀਂ ਚਾਹੀਦਾ ਸੀ ਜੀ।
ਪਰ ਟਰੂਡੋ ਸਾਹਿਬ ਨੇ ਉੱਥੇ ਇੱਕ ਵਰਗ ਵਿਸ਼ੇਸ਼ ਨੂੰ ਖੁਸ਼ ਕਰਨ ਦੇ ਲਈ ਇਹ ਆਪਣੇ ਪੱਧਰ ਤੇ ਜਾ ਕੇ ਬਿਆਨ ਦੇ ਦਿੱਤਾ, ਜਦ ਕਿ ਇੰਟਰਨੈਸ਼ਨਲ ਡਿਪਲੋਮੇਸੀ ਦੇ ਵਿੱਚ ਤੁਹਾਡੇ ਬਿਊਰੋਕਰੈਟਸ ਤਾਂ ਇਹ ਜਵਾਬ ਦੇ ਸਕਦੇ ਨੇ, ਤੁਹਾਨੂੰ ਕਿਸੇ ਲੀਡਰ ਨੂੰ ਇੱਦਾਂ ਕਰਨਾ ਬਣਦਾ ਨਹੀਂ ਸੀਗਾ।
ਹੂੰ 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 ਹੂੰ
ਟਰੂਡੋ ਸਾਹਿਬ ਨੇ ਸਭ ਤੋਂ ਵੱਡੀ ਗਲਤੀ ਉੱਥੇ ਇਹ ਕੀਤੀ।
ਹੂੰ
ਸਟ੍ਰੈਟੇਜਿਕਲੀ, ਰਣਨੀਤਿਕ ਤੌਰ ਤੇ ਭਾਰਤ ਕੈਨੇਡਾ ਦਾ ਅੱਠਵਾਂ ਮਿੱਤਰ ਦੇਸ਼ ਸੀਗਾ, ਜਿਹਦੇ ਨਾਲ ਇਸ ਵੇਲੇ ਉਹਦੇ ਜਿਹੜੇ ਰਿਸ਼ਤੇ ਨੇ ਬਹੁਤ ਖਰਾਬ ਦੌਰ ਦੇ ਵਿੱਚ ਨਿਕਲ ਕੇ ਜਾ ਰਹੇ ਨੇ।
ਹੂੰ ਹੂੰ ਹੂੰ
ਭਾਰਤ ਨੇ ਵੀ ਵੱਡੇ ਪੱਧਰ ਤੇ ਇਸ ਮਸਲੇ ਤੇ ਗਲਤੀਆਂ ਕੀਤੀਆਂ।
ਹੂੰ
ਇੰਟਰਨੈਸ਼ਨਲ ਡਿਪਲੋਮੇਸੀ ਦੇ ਵਿੱਚ ਤੁਹਾਨੂੰ ਕਿੱਦਾਂ ਵਿਚਰਨਾ ਚਾਹੀਦਾ, ਸ਼ਾਇਦ ਜਿਹੜੀ ਨਹਿਰੂ ਵਾਲੀ ਨੀਤੀ ਸੀਗੀ ਉਹਨੂੰ ਮੋਦੀ ਸਾਹਿਬ ਹੋਰੀ ਭੁੱਲ ਗਏ ਨੇ।
ਹੂੰ ਹੂੰ
ਉਸ ਇੰਟਰਨੈਸ਼ਨਲ ਡਿਪਲੋਮੇਸੀ ਦੀ ਸਮਝ ਹੋਣੀ ਚਾਹੀਦੀ ਹੈ। ਜੇ ਤੁਸੀਂ ਉਸ ਇੰਟਰਨੈਸ਼ਨਲ ਡਿਪਲੋਮੇਸੀ ਨੂੰ ਜਾਂ ਇੰਟਰਨੈਸ਼ਨਲ ਲੈਵਲ ਤੇ ਜੋ ਚੱਲ ਰਿਹਾ ਉਹਨਾਂ ਹਾਲਾਤਾਂ ਨੂੰ ਤੁਸੀਂ ਐਡਰੈਸ ਨਹੀਂ ਕਰੋਗੇ ਤਾਂ ਗੜਬੜ ਹੋਣਗੀ ਹੋਊਗੀ।
ਹੂੰ ਜੀ।
ਸੋ ਉਹੀ ਗਲਤੀਆਂ ਟਰੰਪ ਸਾਹਿਬ ਨੇ ਕੀਤੀਆਂ, ਉਹੀ ਮੋਦੀ ਸਾਹਿਬ ਨੇ ਕੀਤੀਆਂ, ਜਿਹਦੇ ਕਰਕੇ ਦੋਨਾਂ ਮੁਲਕਾਂ ਦੇ ਰਿਸ਼ਤੇ ਜਿਹੜੇ ਨੇ ਬਦ ਤੋਂ ਬਦਤਰ ਦੌਰ ਦੇ ਵਿੱਚ ਚਲੇ ਗਏ, ਜਿਹਦਾ ਖਮਿਆਜ਼ਾ ਦੋਨਾਂ ਨੂੰ ਭੁਗਤਣਾ ਪਿਆ, ਦੋਨਾਂ ਮੁਲਕਾਂ ਨੂੰ ਭੁਗਤਣਾ, ਦੋਨਾਂ ਮੁਲਕਾਂ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹੂੰ ਹੂੰ ਚਲੇ ਗਏ, ਬਿਲਕੁਲ ਜੀ। ਹੂੰ ਦੋਨਾਂ ਮੁਲਕਾਂ ਨੂੰ ਭੁਗਤਣਾ ਪਿਆ। ਬਿਲਕੁਲ ਜੀ। ਅਗਲੀ ਖਬਰ ਵੱਲ ਨਜ਼ਰ ਮਾਰਦੇ ਹਾਂ। ਬੀਤੇ ਦਿਨੀ ਇੱਕ ਇੰਟਰਵਿਊ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਬੜਾ ਵਾਇਰਲ ਹੋ ਰਿਹਾ। ਇੰਟਰਵਿਊ ਦਿੱਤਾ ਹੈ ਸਾਬਕਾ ਕ੍ਰਿਕਟਰ ਰਹਿ ਚੁੱਕੇ ਯੋਗਰਾਜ ਸਿੰਘ ਹੁਣਾਂ ਨੇ। ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਇਸ ਇੰਟਰਵਿਊ ਦੇ ਵਿੱਚ। ਉਹ ਕਹਿੰਦੇ ਕਿ ਮੈਂ ਪਿਸਤੌਲ ਲੈ ਕੇ ਕਪਿਲ ਦੇਵ ਦੇ ਘਰ ਉਸ ਨੂੰ ਗੋਲੀ ਮਾਰਨ ਗਿਆ ਸੀ, ਪਰ ਉਸ ਦੀ ਮਾਂ ਉਹਦੇ ਨਾਲ ਖੜੀ ਸੀ ਤੇ ਮੈਂ ਗੋਲੀ ਨਹੀਂ ਮਾਰ ਸਕਿਆ। ਕਾਰਨ ਦੱਸਿਆ ਗਿਆ ਕਿ ਜਦੋਂ ਕਪਿਲ ਦੇਵ ਭਾਰਤ ਨਾਰਥ ਜ਼ੋਨ ਤੇ ਹਰਿਆਣਾ ਦੇ ਕਪਤਾਨ ਸਨ ਤੇ ਉਹਨਾਂ ਨੇ ਯੋਗਰਾਜ ਸਿੰਘ ਨੂੰ ਟੀਮ ਦੇ ਵਿੱਚੋਂ ਬਾਹਰ ਕੱਢ ਦਿੱਤਾ ਸੀਗਾ। ਇਹ ਬੀਤੇ ਦਿਨਾਂ ਤੋਂ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ ਇਹ ਨਿਊਜ਼, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਿਲਕੁਲ, ਤੁਸੀਂ ਜੇ ਨੋਟਿਸ ਕੀਤੀ ਹੋਵੇ ਗੱਲ ਕਿ ਯੋਗਰਾਜ ਸਾਹਿਬ ਦਾ ਇਹ ਪਹਿਲਾ ਖੁਲਾਸਾ ਨਹੀਂ ਆ, ਇਸ ਤੋਂ ਪਹਿਲਾਂ ਵੀ ਇਹ ਇਦਾਂ ਦੇ ਬਹੁਤ ਸਾਰੇ ਖੁਲਾਸੇ ਕਰ ਚੁੱਕੇ ਨੇ ਵੀ ਮੈਂ ਇਦਾਂ ਕਰਨ ਲੱਗਾ ਸੀ ਤੇ ਮੈਂ ਉਦਾਂ ਕਰਨ ਲੱਗਾ ਸੀ।
ਹੂੰ ਹੂੰ ਬਿਆਨ ਜੀ। ਹੂੰ
ਪਤਾ ਨਹੀਂ ਸ਼ਾਇਦ ਇਹ ਯੋਗਰਾਜ ਸਿੰਘ ਹੋਰਾਂ ਦੀ ਸਮੱਸਿਆ ਆ ਕਿ ਉਹ ਕੋਈ ਨਾ ਕੋਈ ਸਾਲ ਛੇ ਮਹੀਨੇ 'ਚ ਇਦਾਂ ਦਾ ਸ਼ਗੁਫਾ ਛੱਡ ਦਿੰਦੇ ਨੇ ਜਿਹਦੇ ਵਿੱਚ ਉਹ ਕੋਈ ਨਾ ਕੋਈ ਨਵੀਂ ਸਮੱਸਿਆ ਖੜੀ ਕਰ ਦਿੰਦੇ ਨੇ।
ਹੂੰ ਹੂੰ
ਹਾਲਾਂਕਿ ਉਹਦੇ ਤੇ ਬਾਅਦ ਚ ਕਪਿਲ ਦੇਵ ਦਾ ਜਿਹੜਾ ਰਿਐਕਸ਼ਨ ਆਇਆ ਉਹ ਬੜਾ ਹਾਸੋਹੀਣਾ ਸੀ।
ਹੂੰ
ਕਪਿਲ ਦੇਵ ਹੋਰਾਂ ਨੇ ਇਹਨਾਂ ਦਾ ਮਜ਼ਾਕ ਉਡਾਇਆ ਯੋਗਰਾਜ ਸਿੰਘ ਹੋਰਾਂ ਦਾ।
ਹੂੰ
ਉਹਨਾਂ ਨੇ ਇਹਦੇ ਚ ਕਿਹਾ, ਕਹਿੰਦਾ ਕਿਹੜਾ ਯੋਗਰਾਜ ਸਿੰਘ, ਉਹਨਾਂ ਨੇ ਈਵਨ ਇੱਥੋਂ ਤੱਕ ਕਹਿ ਦਿੱਤੀ ਗੱਲ।
ਹੂੰ ਹੂੰ।
ਹੁਣ ਸਵਾਲ ਪੈਦਾ ਹੁੰਦਾ ਵੀ ਯੋਗਰਾਜ ਸਿੰਘ ਇੱਦਾਂ ਕਿਉਂ ਕਰਦੇ ਆ?
ਹੂੰ
ਹਾਲਾਂਕਿ ਇੱਕ ਗੱਲ ਜਿਹੜੀ ਇਹਦੇ ਵਿੱਚ ਇੰਟਰਸਟਿੰਗ ਆ ਕਿ ਇਹਨਾਂ ਦੇ ਬਹੁਤ ਸਾਰੇ ਬਿਆਨਾਂ ਤੋਂ ਇਹਨਾਂ ਦਾ ਬੇਟਾ ਜਿਹੜਾ ਯੁਵਰਾਜ, ਉਹ ਪੱਲਾ ਝਾੜ ਜਾਂਦਾ ਆ।
ਹੂੰ ਹੂੰ
ਉਹਨਾਂ ਦਾ ਇਹ ਕਹਿਣਾ ਵੀ ਮੇਰਾ ਆਪਣੇ ਭਾਪੇ ਦੇ ਬਿਆਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਕੋਈ ਨਾ ਕੋਈ ਸ਼ਗੂਫਾ ਛੱਡੀ ਰੱਖਦੇ ਨੇ ਤੇ ਮੈਂ ਰੋਜ਼ ਦਿਹਾੜੀ ਇਸ ਇੱਦਾਂ ਦੀਆਂ ਕੰਟਰੋਵਰਸੀਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ।
ਲੈਣਾ ਦੇਣਾ ਨਹੀਂ। ਹੂੰ ਹੂੰ ਨਹੀਂ ਪੈਣਾ ਚਾਹੁੰਦਾ। ਹੂੰ
ਹੁਣ ਯੋਗਰਾਜ ਸਾਹਿਬ ਕਦੀ ਕਿਸਾਨ ਮੋਰਚੇ 'ਚ ਜਾਂਦੇ ਨੇ, ਕਦੀ ਅਕਾਲੀਆਂ ਨਾਲ ਤੁਰੇ ਫਿਰਦੇ ਨੇ, ਕਦੀ ਕਾਂਗਰਸੀਆਂ ਨਾਲ ਤੁਰੇ ਫਿਰਦੇ ਨੇ, ਕਦੀ ਝਾੜੂ ਪਾਰਟੀ ਨਾਲ ਤੁਰੇ ਫਿਰਦੇ ਨੇ, ਕਦੀ ਕਿਸੇ ਨਾਲ।
ਹੂੰ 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 ਹੂੰ
ਉਹਨਾਂ ਦਾ ਨਾ ਤਾਂ ਆਪਣੀ ਕੋਈ ਆਈਡੀਓਲੋਜੀਕਲ ਸਮਝਿਆ, ਨਾ ਕੋਈ ਕੋਈ ਪੁਖਤਾ ਵਿਚਾਰ ਨੇ ਵੀ ਉਹਨਾਂ ਨੇ ਕਿਹੜੀ ਧਾਰਾ 'ਚ ਬਹਿਣਾ।
ਹੂੰ ਹੂੰ
ਉਹ ਕਦੀ ਕੁਛ ਬਣ ਜਾਂਦੇ ਨੇ, ਕਦੀ ਕੋਈ ਰੂਪ ਧਾਰ ਲੈਂਦੇ, ਕਦੀ ਕੋਈ ਰੂਪ ਧਾਰ ਲੈਂਦੇ ਨੇ।
ਹੂੰ ਹੂੰ ਹੂੰ
ਤੇ ਐਂਗਰ ਰੂਪ ਉਹਨਾਂ ਦਾ ਜਿਹੜਾ ਗੁੱਸੇ ਵਾਲਾ ਰੂਪ ਹੈ, ਰੌਦਰ ਰੂਪ ਹੈ, ਉਹ ਹਮੇਸ਼ਾ ਹੀ ਲੋਕਾਂ ਨੂੰ ਦੇਖਣ ਨੂੰ ਮਿਲਦਾ ਰਹਿੰਦਾ।
ਹੂੰ ਹੂੰ
ਸੋ ਉਮਰ ਦੇ ਇਸ ਪੜਾਅ ਤੇ ਲੋਕ ਤਵੱਕੋ ਕਰਦੇ ਨੇ ਕਿ ਬੰਦੇ ਦੀ ਕੋਈ ਵਿਚਾਰਕ ਗੱਲ ਉੱਭਰ ਕੇ ਸਾਹਮਣੇ ਆਊਗੀ, ਕੋਈ ਪੁਖਤਗੀ ਵਾਲੀ ਗੱਲ ਕੋਈ ਕੋਈ ਸਾਹਮਣੇ ਆਊਗੀ ਤਾਂ ਕਿ ਉਹਦੇ ਤੋਂ ਸੇਧ ਲਈ ਜਾ ਸਕੇ, ਤਾਂ ਕਿ ਉਹਨਾਂ ਗੱਲਾਂ ਨੂੰ ਜ਼ਿੰਦਗੀ 'ਚ ਅਪਣਾ ਕੇ ਲੋਕ ਸਿੱਖ ਸਕਣ।
ਹੂੰ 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 ਸਾਹਮਣੇ ਆਊਗੀ। ਹੂੰ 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 ਕੁਝ ਸਿੱਖ ਸਕਣ। ਬਿਲਕੁਲ।
ਕਿਉਂਕਿ ਉਹ ਕਿਸੇ ਨੂੰ ਵੱਡੇ ਪੰਜਾਬ ਦੇ ਵੱਡੇ ਐਕਟਰ ਤਾਂ ਹੈਗੇ ਹੀ ਆ, ਪਰ ਉਹਨਾਂ ਦੀ ਨਾਲ ਸਮੱਸਿਆ ਹੈ ਕਿ ਉਹ ਬਹੁਤ ਛੇਤੀ ਛੇਤੀ ਜਿਹੜੇ ਆ ਕੰਟਰੋਵਰਸੀਆਂ ਖੜੀਆਂ ਕਰ ਦਿੰਦੇ।
ਹੂੰ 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 ਹੂੰ
ਸਾਡੇ ਪੰਜਾਬੀ ਲੋਕਾਂ ਦਾ ਵੀ ਇੱਕ ਲੁਤਫ ਲੈਣ ਦਾ ਤਰੀਕਾ ਹੈਗਾ ਕਿ ਲੋਕ ਇਹਨਾਂ ਕੰਟਰੋਵਰਸੀਆਂ ਦੇ ਵਿੱਚ ਲੁਤਫ ਜ਼ਰੂਰ ਲੈਂਦੇ, ਮਜ਼ਾ ਜ਼ਰੂਰ ਲੈਂਦੇ ਨੇ।
ਹੂੰ ਹੂੰ ਹੂੰ
ਚਲੋ ਚੰਗੀ ਗੱਲ ਹੈ, ਲੋਕਾਂ ਨੂੰ ਵੀ ਮਜ਼ੇ ਲੈਣ ਲਈ ਕੋਈ ਨਾ ਕੋਈ ਸ਼ੁਗਲ ਮੇਲਾ ਇਦਾਂ ਦਾ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਨੁਕਸਾਨ ਤਾਂ ਕਿਸੇ ਦਾ ਨਹੀਂ ਹੈਗਾ, ਨਾ ਯੋਗਰਾਜ ਸਿੰਘ ਦਾ ਕੋਈ ਨੁਕਸਾਨ ਹੈਗਾ ਆ, ਨਾ ਕਪਿਲ ਦੇਵ ਦਾ ਨੁਕਸਾਨ ਹੈਗਾ।
ਜੀ। ਹੂੰ ਤੇ ਨਾ ਕਪਿਲ ਦੇਵ ਦਾ। ਹੂੰ
ਗੱਲੀ ਬਾਤੀ ਹੈਗਾ ਸਾਰਾ ਕੁਝ, ਸਾਰੇ ਗੱਲਾਂ ਕਰੀ ਜਾਂਦੇ ਕਰੀ ਜਾਂਦੇ।
ਹੂੰ ਸੋ ਖੈਰ, ਹਾਂ, ਇੱਕ ਗੱਲ ਬਹੁਤ ਤੁਸੀਂ ਵਧੀਆ ਕਹੀ ਕਿ ਇਸ ਉਮਰ ਦੇ ਪੜਾਅ ਦੇ ਵਿੱਚ ਜਾ ਕੇ ਹਰ ਕੋਈ ਉਮੀਦ ਕਰਦਾ ਹੁੰਦਾ ਹੈ ਕਿ ਕੋਈ ਸਿਆਣੀ ਗੱਲ ਕਰਨਗੇ, ਪਰ ਇਹੋ ਜਿਹੇ ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਤੋਂ ਅਸੀਂ ਸਿਆਣਪ ਭਾਲਦੇ ਹਾਂ, ਪਰ ਖੈਰ ਉਹ ਸਿਆਣਪ ਕਰ ਨਹੀਂ ਪਾਉਂਦੇ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਸੋ ਹੁਣ ਇਜਾਜ਼ਤ ਲੈਣੇ ਆ ਕਿਉਂਕਿ ਸਮਾਂ ਜਿਹੜਾ ਹੋ ਰਿਹਾ। ਸੋ ਹਫਤਾਵਰੀ ਪ੍ਰੋਗਰਾਮ ਜਾਂ ਹਫਤਾਵਰੀ ਸਰਗਰਮੀਆਂ, ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਹੁਣ ਦਿਓ ਸਾਨੂੰ ਇਜਾਜ਼ਤ ਤੇ ਅਗਲੇ ਹਫਤੇ ਅਸੀਂ ਹੋਰ ਨਵੇਂ ਮਸਲੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਨਮਸਕਾਰ।
ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty-four ਤੇ ਕਲਿੱਕ ਕਰੋ ਬੈਲ ਆਈਕਨ ਤੇ।